ਮੰਨ ਲਓ Sikander Singh Maluka ਨੂੰ ਨਾ ਪਤਾ ਹੋਵੇ ਜਾਂ ਉਹਨੂੰ ਪਤਾ ਹੋਵੇ ਤੇ ਉਹ ਮਤਲਬ ਕਿ ਹੋਵੇ ਸੁਖਬੀਰ ਬਾਦਲ ਨਾਲ ਤੇ ਨੂੰਹ ਤੇ ਪੁੱਤ ਜਾਣ BJP 'ਚ, ਇਹ ਕਿਵੇਂ ਹੁੰਦਾ? ਪਰਿਵਾਰ ਨੇ ਬਾਦਲਾਂ ਦੇ ਸਿਰ ਤੇ ਬਹੁਤ ਕੁਝ ਕੀਤਾ ਹੋਵੇ, ਵਜ਼ੀਰੀਆਂ ਵੀ ਮਾਣੀ ਮਾਣੀਆਂ ਇਹਨਾਂ ਨੇ, ਫਿਰ ਇਹਨਾਂ ਨੇ ਮਤਲਬ ਕਿ ਗੁਰਪ੍ਰੀਤ Maluka ਚੇਅਰਮੈਨ ਵੀ ਰਹੇ ਨੇ, ਬੈਂਕਾਂ ਦੇ ਵੀ ਰਹੇ ਨੇ ਡਾਇਰੈਕਟਰ, ਹੈ ਨਾ, ਸਾਰਾ ਕੁਝ ਕੀਤਾ ਇਹਨਾਂ ਨੇ। ਤਾਂ ਅੱਜ ਉਹ ਇਹ ਕਿਵੇਂ ਹੋ ਗਿਆ ਵੀ Sikander Singh Maluka ਤਾਂ ਕਹਿੰਦੇ ਜੀ ਆਪਣਾ ਹੈਗਾ ਸੁਖਬੀਰ ਸਿੰਘ ਨਾਲ ਤੇ ਮੁੰਡਾ ਤੇ ਨੂੰਹ ਚਲੇ ਗਏ BJP 'ਚ। ਇਹ ਸਾਰੀਆਂ ਗਿਣ ਮਿੱਥ ਕੇ ਖੇਡਾਂ ਖੇਡ ਰਹੇ ਆ। ਚਲੋ ਮੰਨ ਲਓ ਤੁਸੀਂ ਪੰਜਾਬ 'ਚੋਂ ਤੇਰਾਂ ਵੀ ਜਿਤਾਤੇ, ਫਿਰ ਤੇਰਾਂ ਕਿਹੜਾ ਸਰਕਾਰ ਬਣਾ ਦੇਣਗੇ ਜਾਂ ਸਰਕਾਰ ਹਟਾ ਦੇਣਗੇ? ਬੰਦਾ ਤਾਂ ਇੱਕ ਬਹੁਤ ਹੁੰਦਾ ਬੋਲਣ ਵਾਲਾ, ਮੁੱਦਾਹੀਣ ਹੈ, ਕੋਈ ਮੁੱਦਿਆਂ ਦੀ ਗੱਲ ਨਹੀਂ ਹੋ ਰਹੀ।
ਹੂੰ
ਲੋਕ ਵੀ ਸਵਾਦ ਲੈਂਦੇ ਨੇ, ਕਿਹੜਾ ਜਿੱਤੂਗਾ, ਕਿਹੜਾ ਹਾਰੂਗਾ, ਕਿਹੜਾ ਕਿਹੜੇ ਦੀ ਮੰਜੀ ਠੋਕਦਾ, ਕਿਹੜਾ ਕਿਹੜੇ ਨੂੰ ਬਿਆਨ। ਕਿੰਨੀ ਹਲਕੀ ਤੇ ਹੋਸ਼ੀ ਰਾਜਨੀਤੀ ਹੋ ਰਹੀ ਹੈ।
Sidhana ਜੇ ਕਿਤੇ ਵੀ ਜਾਂਦਾ ਜ਼ਿਆਦਾ ਗੱਲ ਬਾਦਲਾਂ ਨੂੰ ਟਾਰਗੇਟ ਕਰਦਾ ਕਿ ਹਰਸਿਮਰਤ ਬਾਦਲ ਨੂੰ ਹਰਾਉਣਾ ਕਿਤੇ ਉਹ ਤਾਂ ਨਹੀਂ।
ਵੜਿੰਗ ਹੈ ਇਹ ਅੰਦਰ ਖਾਤੇ ਭਗਵੰਤ ਨਾਲ ਸੈਟਿੰਗ ਕਰੀ ਬੈਠਾ। ਪਿੱਛੇ ਗਈ ਭਗਵੰਤ ਦੀ ਉਹ ਕਹੀ ਹੋਈ ਗੱਲ ਛੱਬੀ ਜਨਵਰੀ ਵਾਲੀ ਕਿ ਰਾਜੇ ਵੜਿੰਗ ਦੀਆਂ ਜਿਹੜੀਆਂ ਬੱਸਾਂ ਦੇ ਬਾਡੀਆਂ ਲੱਗੀਆਂ, ਰਾਜੇ ਵੜਿੰਗ ਨੇ ਲਵਾਈਆਂ, ਫਾਈਲਾਂ ਮੇਰੇ ਕੋਲ ਆਈਆਂ ਪਈਆਂ, ਤੇ ਫਿਰ ਫੜਿਆ ਕਿਉਂ ਨਹੀਂ ਰਾਜਾ ਵੜਿੰਗ?
ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਸਾਹਿਬ ਵਾਹਿਗੁਰੂ ਜੀ ਫਤਿਹ ਜੀ।
ਹਾਂ, ਠੀਕ ਠਾਕ ਚੱਲ ਰਿਹਾ ਪ੍ਰਚਾਰ ਬਾਈ?
ਹਾਂਜੀ ਹਾਂ, ਵਧੀਆ, ਤੁਸੀਂ ਸੁਣਾਓ? ਠੀਕ ਠਾਕ, ਚੜ੍ਹਦੀ ਕਲਾ ਚੱਲ ਰਿਹਾ ਪ੍ਰਚਾਰ ਤਾਂ।
ਬਾਈ ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਆਪਾਂ ਸਿੱਧੀ ਗੱਲ ਕਰ ਲਈਏ, Maluka ਪਰਿਵਾਰ ਨਾਲ ਤੁਸੀਂ ਵੀ ਰਹੇ ਹੋ, ਤਾਂ ਬਾਦਲ ਪਰਿਵਾਰ ਦੀ ਜਿਵੇਂ ਵਫਾਦਾਰੀ ਦੀ ਗੱਲ ਹੈ, ਕਹਿੰਦੇ ਸੱਜੀ ਬਾਂਹ ਸੀਗੀ, ਹੁਣ ਕੀ ਹੋ ਗਿਆ ਇੱਕਦਮ, ਕਿਵੇਂ ਦੇਖਦੇ ਹੋ?
ਦੇਖੋ, ਇਹ ਸਾਰੀਆਂ ਖੇਡਾਂ ਨੇ, ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ। ਇਹ ਡਰਾਮੇ ਨੇ ਸਾਰੇ, ਹੈ ਤਾਂ ਅੰਦਰੋਂ ਇਕੱਠੀ ਨੇ। ਇਹ ਗੱਠਜੋੜ ਕੋਈ ਟੁੱਟਿਆ ਟੱਟਿਆ ਨਹੀਂ ਹੈਗਾ, ਇਹ ਉੱਤੋਂ ਹੀ ਇੱਕ ਡਰਾਮਾ ਲੋਕਾਂ ਲਈ ਕੀਤਾ ਗਿਆ ਵੀ ਗੱਠਜੋੜ ਟੁੱਟ ਗਿਆ ਜੀ। ਪਤਾ ਸੀਗਾ ਵੀ ਜੇ ਸਿੱਧੇ ਰੂਪ 'ਚ ਗੱਠਜੋੜ ਕਰ ਲਿਆ ਤਾਂ ਜਿਹੜਾ ਲੋਕਾਂ 'ਚ ਵੜਨਾ ਔਖਾ ਹੋ ਜਾਣਾ ਪਿੰਡਾਂ 'ਚ, ਕਿਉਂਕਿ ਸਾਡੇ ਲੋਕਾਂ ਦੇ BJP ਵਾਲੇ ਬੈਠੇ ਗੋਲੀਆਂ ਮਾਰੀ ਜਾਂਦੇ ਆ ਬਾਰਡਰਾਂ ਦੇ ਉੱਤੇ, ਸ਼ੰਭੂ ਤੇ ਖਨੌਰੀ, ਬੰਦੇ ਕੁੱਟੀ ਜਾਂਦੇ, ਲੱਤਾਂ ਬਾਹਾਂ ਤੋੜੀ ਜਾਂਦੇ ਆ। ਜਿਸ ਤਰੀਕੇ ਨਾਲ ਸਾਡੇ ਵਿਰੋਧ ਕਰ ਰਹੇ ਆ ਲੋਕ ਪਿੰਡਾਂ 'ਚ BJP ਦਾ, ਇਹਨਾਂ ਨੂੰ ਪਤਾ ਸੀ ਜੇ ਗੱਠਜੋੜ ਕਰ ਲਿਆ ਸਾਡੇ ਵੀ ਲੋਕ ਆਈ ਮਗਰ ਪੈਣਗੇ। ਉਹ ਉੱਤੋਂ ਇਹਨਾਂ ਨੇ ਇੱਕ ਵਾਰੀ ਲੋਕ ਦਿਖਾਵਾ ਕਰਤਾ, ਅੰਦਰੋਂ ਇਕੱਠੇ ਹੀ ਹੈ। ਇਹ ਗਿਣ ਮਿੱਥ ਕੇ ਸਾਜ਼ਿਸ਼ਾਂ ਨੇ, ਆਪ ਹੀ ਆਪਣੇ ਬੰਦਿਆਂ ਨੂੰ ਭੇਜ ਰਹੇ ਆ, ਲੋਕਾਂ ਸਾਹਮਣੇ ਡਰਾਮੇ ਕਰ ਰਹੇ ਨੇ। ਇਹ ਕਿਵੇਂ ਹੋ ਸਕਦਾ ਕਿ ਮੰਨ ਲਓ Sikander Singh Maluka ਨੂੰ ਨਾ ਪਤਾ ਹੋਵੇ ਜਾਂ ਉਹਨੂੰ ਪਤਾ ਹੋਵੇ ਤੇ ਉਹ ਮਤਲਬ ਕਿ ਹੋਵੇ ਸੁਖਬੀਰ ਬਾਦਲ ਨਾਲ ਤੇ ਨੂੰਹ ਤੇ ਪੁੱਤ ਜਾਣ BJP 'ਚ, ਇਹ ਕਿਵੇਂ ਹੁੰਦਾ? ਇਹ ਤਾਂ ਮਤਲਬ ਭੁੱਲ ਜਾਓ ਤੁਸੀਂ। ਜਿਹੜੇ ਬੰਦੇ ਦਾ ਦਬਦਬਾ ਆਪਣੇ ਪਰਿਵਾਰ ਤੇ ਜਾਂ ਜਿਹੜੇ ਮਤਲਬ ਕਿ ਪਰਿਵਾਰ ਨੇ ਬਾਦਲਾਂ ਦੇ ਸਿਰ ਤੇ ਬਹੁਤ ਕੁਝ ਕੀਤਾ ਹੋਵੇ, ਵਜ਼ੀਰੀਆਂ ਵੀ ਮਾਣੀ ਮਾਣੀਆਂ ਇਹਨਾਂ ਨੇ, ਫਿਰ ਇਹਨਾਂ ਨੇ ਮਤਲਬ ਕਿ ਗੁਰਪ੍ਰੀਤ Maluka ਚੇਅਰਮੈਨ ਵੀ ਰਹੇ ਨੇ, ਬੈਂਕਾਂ ਦੇ ਵੀ ਰਹੇ ਨੇ ਡਾਇਰੈਕਟਰ, ਹੈ ਨਾ, ਸਾਰਾ ਕੁਛ ਕੀਤਾ ਇਹਨਾਂ ਨੇ। ਤਾਂ ਅੱਜ ਉਹ ਇਹ ਕਿਵੇਂ ਹੋ ਗਿਆ ਵੀ Sikander Singh Maluka ਤਾਂ ਕਹਿੰਦੇ ਜੀ ਆਪਣਾ ਹੈਗਾ ਸੁਖਬੀਰ ਸਿੰਘ ਨਾਲ ਅਤੇ ਮੁੰਡਾ ਅਤੇ ਨੂੰਹ ਚਲੇ ਗਏ BJP 'ਚ। ਇਹ ਸਾਰੀਆਂ ਗਿਣ ਮਿੱਥ ਕੇ ਖੇਡਾਂ ਖੇਡ ਰਹੇ ਆ।
ਉਹ ਤਾਂ Sikander Singh Maluka, ਅੱਜ ਖਬਰ ਵੀ ਆ ਰਹੀ ਸੀ, ਕਹਿੰਦੇ ਹਰਸਿਮਰਤ ਬਾਦਲ ਤੇ ਵੋਟਾਂ ਮੰਗ ਰਹੇ ਨੇ, ਇੱਕ ਘਰ 'ਚ ਤੇ ਫਿਰ ਦੋਵੇਂ ਕਿਵੇਂ ਚੱਲੂ ਚੱਕਰ ਲੱਗਦਾ?
ਇਹ ਸਾਰੀ ਰਲ ਮਿਲ ਕੇ ਗੇਮ ਖੇਡਣਗੇ। ਇਹ ਜਿਹੜੀ ਬੀਬਾ ਗਈ ਆ ਆਪਣੇ Sikander Singh Maluka ਦੇ ਨੂੰਹ, ਇਹ ਇਹ ਇੱਥੋਂ ਬਠਿੰਡੇ ਤੋਂ ਖੜੀ ਕਰਨਗੇ, ਤੁਸੀਂ ਦੇਖ ਲਿਓ BJP ਵੱਲੋਂ।
ਉਹ ਤਾਂ ਚਰਚਾ ਚੱਲ ਰਹੀ ਹੈ ਵੀ BJP ਵੱਲੋਂ ਆ ਰਹੇ ਨੇ।
ਹਾਂ, ਉਹ ਸਾਰੀਆਂ ਵੋਟਾਂ ਫਿਰ ਜਿਹੜੀਆਂ BJP ਨੂੰ ਕਿਵੇਂ ਪਾਉਣੀਆਂ, BJP ਵਾਲੀਆਂ ਵੋਟਾਂ ਬਾਦਲਾਂ ਨੂੰ ਕਿਵੇਂ ਪਾਉਣੀਆਂ, ਇਹ ਸਾਰੀ ਗੇਮ ਉਹੀ ਹੈ। ਦੇਖੋ ਨਾ, ਜਿੱਥੇ BJP ਦਾ ਬੰਦਾ ਮਜ਼ਬੂਤ ਹੋਊ, ਬਾਦਲ ਵਾਲੇ ਬੰਦਾ ਮਾੜਾ ਖੜਾ ਕਰਨਗੇ ਕਮਜ਼ੋਰ। ਜਿੱਥੇ ਬਾਦਲ ਵਾਲਾ ਦਾ ਬੰਦਾ ਮਜ਼ਬੂਤ ਆ, ਉੱਥੇ BJP ਕਮਜ਼ੋਰ ਬੰਦਾ ਖੜਾ ਕਰੂ। ਉਹਨਾਂ ਨੂੰ ਪਤਾ ਸੀ ਵੀ ਜੇ ਕੋਈ ਹੋਰ ਦੂਜਾ ਤੀਜਾ ਬੰਦਾ BJP ਵੱਲੋਂ ਆ ਜਾਂਦਾ, ਮੰਨ ਲਓ ਕੋਈ ਜਿਵੇਂ ਚਰਚਾ ਚੱਲ ਰਹੀ ਸੀ ਪੰਜ ਚਾਰ ਬੰਦਿਆਂ ਦੀ ਵੀ ਇਹ ਆ ਜਾਂਦੇ ਆ, ਉਹ ਹੋ ਸਕਦਾ ਬਾਦਲਾਂ ਦੀ ਮੰਨਦੇ ਨਾ। ਹੁਣ ਜਮਾਂ ਬਾਦਲਾਂ ਨੇ ਜਮਾਂ ਆਪਣੇ ਉਹ ਮੰਨ ਕੇ ਚੱਲੋ ਵੀ ਆਪਦੇ ਪਰਿਵਾਰ ਦੇ ਮੈਂਬਰ ਦੇ ਵਿੱਚੋਂ ਇੱਕ ਬੰਦਾ ਦੇਤਾ BJP ਨੂੰ ਵੀ ਆਹੀ ਬੰਦਾ ਸਾਡੇ ਦੇ ਇੱਥੇ ਸਾਹਮਣੇ ਖੜਾ ਕਰ ਦਿਓ ਅਤੇ ਅਸੀਂ ਜਿਹੜੀਆਂ ਵੋਟਾਂ ਆਪੇ ਫਿਰ ਕਹਿ ਕਹਾ ਕੇ ਉੱਧਰ ਕਰਾ ਲਾਂਗੇ।
ਹੂੰ
ਇਹ ਸਾਰੀ ਗੇਮ ਆ, ਪੂਰਾ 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 ਲੋਕਾਂ ਸਾਹਮਣੇ ਅੱਖਾਂ ਡਰਾਮਾ, ਸਾਰੇ ਅੰਦਰੋਂ ਇੱਕ ਨੇ ਇਹ।
ਮੈਚ ਪੂਰੀ ਪੂਰੀ ਤਰ੍ਹਾਂ ਮੈਚ ਫਿਕਸ ਲੱਗਦਾ ਜਮਾ। ਕੀ ਲੱਗਦਾ ਹੈ ਅਕਾਲੀ ਦਲ ਦਾ, ਜਿਵੇਂ ਹਰਸਿਮਰਤ ਕੌਰ ਬਾਦਲ ਦੀ ਗੱਲ ਕਰ ਲਈਏ ਤਾਂ ਆਪਾਂ ਕਿਸ ਤਰ੍ਹਾਂ ਦਾ ਰਹੂਗਾ ਫਿਰ ਇਸ ਵਾਰ ਉਹ?
ਨਹੀਂ, ਇਹ ਸਾਡੇ ਲੋਕਾਂ ਨੇ ਸੋਚਣਾ ਬਾਈ। ਹੁਣ ਜਿਹਦਾ ਲੋਕਾਂ ਦੀ ਜ਼ਮੀਰ ਜਾਗਦੀ ਆ ਤਾਂ ਮੈਂ ਕਹਿਣਾ ਚਾਹੁੰਦਾ, ਪੁੱਛੋ ਯਾਰ ਇਹਨਾਂ ਨੂੰ, ਘੱਟੋ ਘੱਟ ਸਵਾਲ ਤਾਂ ਕਰ ਲਓ ਨਾ। ਤੁਸੀਂ ਪਿੰਡਾਂ 'ਚ ਆਉਂਦੇ ਆ, ਇੰਨੀ ਲੋਕਾਂ ਦੀ ਮੈਂ ਸਮਝਦਾ ਕਿ ਲੋਕਾਂ ਦਾ ਸਾਡੀ ਮਾਨਸਿਕਤਾ ਦਾ ਪੱਧਰ ਕਿੱਥੋਂ ਤੱਕ ਨਿੱਘਰ ਚੁੱਕਿਆ। ਅੱਜ ਵੀ ਕਹਿੰਦੇ ਆ ਬਾਦਲ ਚੰਗੇ ਸੀ, ਕਿਹੜੇ ਮੂੰਹ ਨਾਲ ਚੰਗੇ ਆ ਤਾਂ ਪੁੱਛ ਲਓ ਯਾਰ।
ਹੂੰ
ਜੋਗਦਾਰੀਆਂ ਕੌਮ ਨਾਲ, ਪੰਥ ਨਾਲ, ਪੰਜਾਬ ਨਾਲ ਕੀਤੀਆਂ ਬਾਦਲ ਪਰਿਵਾਰ ਨੇ, ਪਿੱਠ ਛੁਰਾ ਮਾਰਿਆ ਬਾਦਲਾਂ ਨੇ। ਸ਼ੁਰੂ ਤੋਂ ਲੈ ਕੇ ਜਿੰਨੇ ਸਾਡੀ ਕੌਮ ਦਾ ਘਾਣ ਕਰਨ ਵਾਲੇ ਨੌਜਵਾਨੀ ਦੇ ਕਾਤਲ ਬੁੱਚੜ, ਉਹਨਾਂ ਨੂੰ ਡੀਜੀਪੀ ਤੱਕ ਬਣਾਇਆ, ਅਹੁਦੇ ਬਖਸ਼ੇ, ਉਹਨਾਂ ਨੂੰ ਪਰਚਿਆਂ ਤੋਂ ਬਚਾਇਆ, ਜੇਲ੍ਹਾਂ ਤੋਂ ਬਚਾਇਆ ਘੋਟਣੇ ਵਰਗਿਆਂ ਨੂੰ। ਮਤਲਬ ਉਦੋਂ ਬਾਅਦ ਵੀ ਤੁਸੀਂ ਜਾ ਕੇ ਦੇਖੋ, ਆਹੀ ਕਾਲੇ ਕਾਨੂੰਨਾਂ ਦੇ ਲੈ ਲਓ ਯਾਰ, ਇਹੀ ਕਾਲੇ ਕਾਨੂੰਨਾਂ ਦੇ ਗੁਣ ਗਾਉਂਦੇ ਸੀਗੇ ਤਿੰਨੇ, ਬੀਬਾ ਹਰਸਿਮਰਤ ਵੀ, ਪ੍ਰਕਾਸ਼ ਸਿੰਘ ਵੀ, ਸੁਖਬੀਰ ਵੀ, ਵੀ ਕਾਨੂੰਨ ਬਹੁਤ ਚੰਗੇ ਆ, ਵੀ ਬਾ ਮੋਦੀ ਨੇ ਬੜਾ ਭਲਾ ਕੀਤਾ, ਕਿਸਾਨਾਂ ਦਾ ਬੜਾ ਫਾਇਦਾ ਕੀਤਾ।
ਹੂੰ
ਜਦੋਂ ਪਤਾ ਲੱਗਾ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਫਿਰ ਕਹਿੰਦੇ ਕਾਨੂੰਨ ਮਾੜੇ ਆ, ਗੱਠਜੋੜ ਤੋੜ ਲਿਆ, ਅਸਤੀਫਾ ਦੇ ਤਾ।
ਹੂੰ
ਉਹ ਪਿੱਛੇ ਹੁਣ ਫਿਰ ਗੱਲ ਚੱਲ ਪਈ ਵੀ ਗੱਠਜੋੜ ਹੁੰਦਾ ਹੁੰਦਾ ਰਹਿ ਗਿਆ। ਉਹ ਕਾਰਨ ਕੀ ਆ? ਪਤਾ ਵੀ ਖਨੌਰੀ ਦੇ ਸ਼ੰਭੂ ਕਿਸਾਨ ਬੈਠੇ ਆ, ਪਿੰਡ 'ਚ ਨਹੀਂ ਵੜਨ ਦੇਣਾ। ਇਸੇ ਕਰਕੇ ਉਹ ਗੱਠਜੋੜ ਇੱਕ ਵਾਰੀ ਨਾ ਰੋਕ ਲਿਆ ਵੀ ਕੋਈ ਗੱਲ ਨਹੀਂ, ਆਪਾਂ ਇਸ ਤਰੀਕੇ ਨਾਲ ਕਿਰਾਂ ਹੋ ਜਾਓ, ਵੋਟਾਂ ਤੋਂ ਬਾਅਦ ਫਿਰ ਆਪਾਂ ਇਕੱਠੇ ਹੀ ਆ। ਸੋ ਸਾਰਾ ਡਰਾਮਾ ਜਿਹੜਾ ਰਚਿਆ ਜਾ ਰਿਹਾ, ਇਹ ਸਾਡੇ ਲੋਕਾਂ ਨੂੰ ਜੇ ਹਲੇ ਵੀ ਸਮਝ ਨਹੀਂ ਪੈ ਰਹੀ ਵੀ ਇਹ ਮਿਲ ਕੇ ਤੁਹਾਡੇ ਨਾਲ ਗੇਮ ਖੇਡ ਰਹੇ ਆ, ਫਿਰ ਇਕੱਠੇ ਹੋਣਗੇ ਹੀ ਹੋਣਗੇ, ਤਾਂ ਫਿਰ ਤੁਹਾਡਾ ਰੱਬ ਰਾਖਾ, ਤੁਹਾਨੂੰ ਬਚਾਉਣ ਵਾਲਾ ਕੋਈ ਹੈ ਨਹੀਂ ਇੱਥੇ। ਜੇ ਹਾਲੇ ਵੀ ਤੁਹਾਡੇ ਦਿਮਾਗ 'ਚ ਇਹ ਗੱਲ ਨਹੀਂ ਪੈ ਰਹੀ, ਮੈਂ ਤਾਂ ਹੈਰਾਨ ਇਸ ਗੱਲ ਤੋਂ ਹਾਂ। ਉੱਨੀ ਦੇ ਵਿੱਚ
ਹੂੰ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੋਰਚਾ ਲੱਗਿਆ ਬਰਗਾੜੀ, ਉੱਨੀ ਦੀਆਂ ਵੋਟਾਂ ਤੋਂ ਤਿੰਨ ਮਹੀਨੇ ਪਹਿਲਾਂ, ਢਾਈ ਮਹੀਨੇ ਪਹਿਲਾਂ ਮੋਰਚਾ ਸਮਾਪਤ ਹੁੰਦਾ, ਤੇ ਲੋਕਾਂ ਨੇ ਚੱਕ ਕੇ ਸਾਰਾ ਕੁਝ ਭੁੱਲ ਭੁਲਾ ਕੇ ਬੇਅਦਬੀਆਂ ਨੂੰ ਲੋਕਾਂ ਨੇ ਇੱਥੋਂ ਬਠਿੰਡੇ ਤੋਂ ਹਰਸਿਮਰਤ ਨੂੰ ਜਿਤਾਤਾ ਸੀ ਤੇ ਉੱਥੋਂ ਫਿਰੋਜ਼ਪੁਰ ਤੋਂ ਸੁਖਬੀਰ ਜਿਤਾਤਾ ਸੀ। ਕਿੱਥੇ ਖੜੀ ਹੈ ਸਾਡੀ ਸੋਚ, ਕਿੱਥੇ ਮਾਨਸਿਕਤਾ ਸਾਡੀ ਯਾਰ? ਅਸੀਂ ਅੱਜ ਵੀ ਜਿੰਦਾਬਾਦ ਜਿੰਦਾਬਾਦ ਕਰਦੇ ਹਾਂ, ਕਿਹੜੀ ਗੱਲ ਤੋਂ ਯਾਰ? ਨਿੱਜ ਪ੍ਰਸਤ ਸਾਡੇ 'ਚ ਇੰਨੀ ਭਾਰੂ ਹੋ ਗਈ ਬਾਈ, ਨਿੱਜੀ ਸਾਨੂੰ ਲਾਲਚ ਜਾਂ ਨਿੱਜੀ ਕੰਮਾਂ 'ਚ ਅਸੀਂ ਇੰਨਾ ਉਲਝ ਗਏ ਹਾਂ ਕਿ ਸਾਨੂੰ ਪੰਜਾਬ ਨਾਲ, ਆਪਦੀ ਧਰਤੀ ਨਾਲ, ਆਪਦੇ ਲੋਕਾਂ ਨਾਲ, ਆਪਦੀ ਕੌਮ ਨਾਲ, ਆਪਦੇ ਪੰਥ ਨਾਲ ਕੋਈ ਮੋਹ ਨਹੀਂ ਰਿਹਾ ਯਾਰ। ਅੱਛਾ ਹੁਣ ਤੂੰ ਹੋਰ ਦੇਖ, ਆਹ ਰਾਜਨੀਤੀ ਬਿਲਕੁਲ ਮੁੱਦਾਹੀਣ ਹੈ, ਕੋਈ ਮੁੱਦਿਆਂ ਦੀ ਗੱਲ ਨਹੀਂ ਹੋ ਰਹੀ।
ਹੂੰ
ਲੋਕ ਵੀ ਸਵਾਦ ਲੈਂਦੇ ਨੇ, ਕਿਹੜਾ ਜਿੱਤੂਗਾ, ਕਿਹੜਾ ਹਾਰੂਗਾ, ਕਿਹੜਾ ਕਿਹੜੇ ਦੀ ਮੰਜੀ ਠੋਕਦਾ, ਕਿਹੜਾ ਕਿਹੜੇ ਨੂੰ ਬਿਆਨ। ਕਿੰਨੀ ਹਲਕੀ ਤੇ ਹੋਸ਼ੀ ਰਾਜਨੀਤੀ ਹੋ ਰਹੀ ਹੈ, ਕਿਹੜੇ ਪੱਧਰ ਤੇ ਆ ਗਈ ਰਾਜਨੀਤੀ। ਕਦੇ ਲੋਕਾਂ ਕੋਲੇ ਨਸ਼ੇ ਦੀ ਗੱਲ ਭੁੱਲ ਹੀ ਗਏ ਲੋਕ।
ਹੂੰ ਮੁੱਦਾ ਮੇਨ ਮੁੱਦਾ ਸੀਗਾ।
ਮੇਨ ਮੁੱਦਾ ਸੀ, ਸਾਰੀਆਂ ਸਰਕਾਰਾਂ ਹੀ ਇਹ ਤੇ ਆਈਆਂ ਨੇ। ਕੈਪਟਨ ਨੇ ਵੀ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰ ਖਾਧੀ, ਭਗਵੰਤ ਨੇ ਵੀ ਕਿਹਾ ਸੀ ਚਾਰਾਂ ਮਹੀਨਿਆਂ 'ਚ ਕਰ ਦਾਂਗੇ, ਚੌਵੀ ਮਹੀਨੇ ਹੋ ਗਏ, ਉਹ ਵੀ ਫੇਲ ਹੈ ਇਸ ਪੱਖ ਤੋਂ। ਤੇ ਬਾਦਲਾਂ ਦਾ ਅੱਜ ਦਸ ਸਾਲ ਵਿਕੇ ਹੀ ਹੈ ਪੂਰਾ ਖੁੱਲ੍ਹ ਕੇ। ਕੋਈ ਗੱਲ ਕਰ ਰਿਹਾ? ਕੋਈ ਗੱਲ ਨਹੀਂ ਕਰ ਰਿਹਾ। ਤੁਹਾਡੇ ਪਾਣੀਆਂ ਦੀ ਗੱਲ ਨਹੀਂ ਕਰ ਰਿਹਾ, ਕੋਈ ਪ੍ਰਵਾਸ ਦੀ ਗੱਲ ਨਹੀਂ ਹੋ ਰਹੀ, ਨੌਕਰੀਆਂ ਦੀ ਗੱਲ ਨਹੀਂ ਹੋ ਰਹੀ, ਰੁਜ਼ਗਾਰ ਜਿਹੜਾ ਸਾਡਾ ਬਾਹਰਲਿਆਂ ਨੂੰ ਲਿਆ ਲਿਆ ਬਿਠਾਈ ਜਾਂਦੇ ਆ ਪੰਜਾਬ ਦੇ ਵਿੱਚ ਨੌਕਰੀਆਂ ਦੇ ਉੱਤੇ, ਉਹਦੀ ਕੋਈ ਗੱਲ ਨਹੀਂ ਕਰ ਰਿਹਾ। ਸਾਡੇ ਮੁੰਡੇ ਅੱਜ ਹੀ ਇੱਥੇ ਮੈਨੂੰ ਮੁੰਡਾ ਮਿਲਿਆ ਦੋ ਹਜ਼ਾਰ ਸੋਲਾਂ ਦੀ ਵੇਟਿੰਗ ਵਾਲੇ ਜਿਹੜੇ ਪੁਲਿਸ ਵਾਲੇ, ਉਹ ਕੁੜੀ ਵਿਚਾਰੀ ਟੈਂਕੀ ਤੇ ਚੜ੍ਹੀ ਬੈਠੀ ਹੈ, ਕੋਈ ਜੀ ਉਹਦੇ ਕੋਲ ਪਹੁੰਚਿਆ ਨਹੀਂ। ਜਦ ਇਹ ਇਹ ਲੋਕਾਂ ਨੇ ਭੁਲਾਈ ਦਿੱਤੀਆਂ ਗੱਲਾਂ, ਬੇਅਦਬੀਆਂ ਭੁਲਾਤੀਆਂ, ਕੁੱਲ ਮੁੱਦਾ ਲੋਕਾਂ ਦੇ ਜ਼ਿਹਨ 'ਚ ਹੈ ਹੀ ਨਹੀਂ, ਲੋਕ ਹੋਰ ਹੀ ਪਾਸੇ ਤੁਰੇ ਫਿਰਦੇ ਨੇ ਯਾਰ।
ਹੂੰ
ਆ ਇੱਕ ਮੈਂ ਪਿੰਡ ਗਿਆ, ਇੱਕ ਬਾਬਾ ਕਹਿੰਦਾ ਕਹਿੰਦਾ ਸ਼ੇਰਾ ਬਾਦਲ ਨੇ ਮੋਟਰ ਲਵਾਤੀ।
ਹੂੰ
ਮੈਂ ਕਿਹਾ ਬਾਦਲ ਨੇ ਮੋਟਰ ਜੇਬ 'ਚੋਂ ਲਵਾਤੀ ਜਾਂ ਭਗਵੰਤਾ ਦੀ ਜੇਬ 'ਚੋਂ ਪੈਸੇ ਖਰਚਦਾ ਲੋਕਾਂ ਦੇ ਉੱਤੇ, ਜਾਂ ਕੈਪਟਨ ਨੇ ਮੋਤੀ ਮਹਿਲ ਵੇਚ ਕੇ ਲੋਕਾਂ ਦੇ ਲਾਇਆ ਸੀ? ਯਾਰ ਤੁਹਾਡਾ ਪੈਸਾ, ਤੁਸੀਂ ਟੈਕਸ ਭਰਦੇ ਹੋ ਸਾਰੀਆਂ ਚੀਜ਼ਾਂ ਦੇ, ਉਹ ਤੁਹਾਡੇ ਤੇ ਲੱਗਦਾ ਆ ਕੇ। ਮੈਂ ਕਿਹਾ ਜਿਹੜੀ ਤੈਨੂੰ ਮੋਟਰ ਲਵਾਤੀ, ਤੈਨੂੰ ਮੋਟਰ ਲਵਾ ਕੇ ਤੈਨੂੰ ਬਿਜਲੀ ਮੁਫਤ ਕਰਤੀ, ਤੇਰਾ ਪਾਣੀ ਮੁਕਾ ਦੇਣਗੇ।
ਹੂੰ
ਆਹ ਤੁਹਾਡੇ ਕੋਲ ਵੀਹ ਸਾਲ ਦਾ ਪਾਣੀ ਬਚਿਆ, ਮੈਂ ਪਿੰਡ ਪਿੰਡ ਜਾ ਕੇ ਪ੍ਰਚਾਰ ਕਰਦਾ, ਲੋਕੋ ਪਾਣੀ ਸੰਭਾਲ ਲਓ। ਤੁਸੀਂ ਨਹਿਰੀ ਪਾਣੀ ਦੀ ਮੰਗ ਛੱਡਤੀ, ਨਹਿਰੀ ਪਾਣੀ ਮੰਗਣਾ ਹੀ ਭੁੱਲ ਗਏ, ਲਾਉਣਾ ਹੀ ਭੁੱਲ ਗਏ, ਖਾਲ ਵਾਹ ਕੇ ਵਿਚਰ ਲਾ ਲਏ। ਕਿਉਂ? ਮੋਟਰਾਂ ਦੇ ਬਿੱਲ ਮਾਫ ਹੋਣ ਕਰਕੇ ਲੋਕਾਂ ਨੇ ਥੱਲੋਂ ਪਾਣੀ ਖਿੱਚਣਾ ਸ਼ੁਰੂ ਕਰਤਾ। ਵੀਹ ਸਾਲ ਦਾ ਪਾਣੀ ਬਚਿਆ ਪੰਜਾਬ ਕੋਲੇ। ਸਾਡਾ ਪਾਣੀ ਅਗਲੇ ਨੇ ਖੋਹ ਕੇ ਉਹ ਦੇਤਾ ਰਾਜਸਥਾਨ ਨੂੰ, ਤਿੰਨ ਜਾਂਦੀਆਂ ਨਹਿਰਾਂ ਭਰੀਆਂ ਨੱਕੋ ਨੱਕੀ, ਡੇਢ ਦਰਿਆ ਸਾਡਾ ਪਾ ਕੇ ਲੈ ਗਏ ਉੱਥੇ। ਉਹਦੀ ਗੱਲ ਹੀ ਛੱਡਤੀ ਵੀ ਸਾਡਾ ਪਾਣੀ ਬਾਹਰਲੇ ਸੂਬਿਆਂ ਨੂੰ ਕਿ ਇਹਨਾਂ ਨੇ ਖੋਹ ਕੇ ਦੇਤਾ, ਕੋਈ ਦਿੱਲੀ ਨੂੰ ਦੇਤਾ, ਕੋਈ ਰਾਜਸਥਾਨ ਨੂੰ ਦੇਤਾ, ਤੇ ਅਸੀਂ ਥੱਲੋਂ ਪਾਣੀ ਖਿੱਚਣ ਲੱਗ ਗਏ।
ਹੂੰ ਇੱਕ ਗੱਲ ਇਹ ਵੀ ਆ, ਕਹਿੰਦੇ Lakha sidhana ਜੇ ਕਿਤੇ ਵੀ ਜਾਂਦਾ ਜ਼ਿਆਦੇ ਗੱਲ ਬਾਦਲਾਂ ਨੂੰ ਟਾਰਗੇਟ ਕਰਦਾ ਕਿ ਹਰਸਿਮਰਤ ਬਾਦਲ ਨੂੰ ਹਰਾਉਣਾ ਕਿਤੇ ਉਹ ਤਾਂ ਨਹੀਂਗਾ ਇਕੱਲਾ ਵੀ ਉਧਰਲੇ ਪਾਸੇ ਬਾਦਲਾਂ ਨੂੰ ਇਕੱਲਾ ਟਾਰਗੇਟ ਜ਼ਿਆਦੇ ਕਰਦਾ, ਦੂਜੇ ਪਾਸੇ ਘੱਟ ਟਾਰਗੇਟ ਕਰਦਾ, ਕਾਰਨ ਕੀ ਨੇ?
ਮੈਂ ਤਾਂ ਬਾਈ ਬਰਾਬਰ ਹੀ ਰੱਖਦਾ, ਮੈਂ ਤਾਂ ਕਾਂਗਰਸੀਆਂ ਦੀ ਗੱਲ ਵੀ ਕਰਦਾ ਵੀ ਆਹ ਤੁਹਾਡੇ ਹੁਣ ਅਸੀਂ, ਮੈਂ ਸਾਰੀਆਂ ਗੱਲਾਂ ਲੋਕਾਂ ਨੂੰ ਪੁੱਛਦਾ ਵੀ ਅਸੀਂ ਐਡਾ ਘਾਣ ਕਰਾ ਕੇ, ਅਸੀਂ ਤਖਤ ਢਹਾ ਕੇ, ਗੁਰਦੁਆਰੇ ਨੂੰ ਅੱਗਾਂ ਲਵਾ ਕੇ, ਗਲਾਂ ਟਾਇਰ ਪਾ ਕੇ, ਬੀਬੀਆਂ ਬੱਚੀਆਂ ਦੇ ਬਲਾਤਕਾਰ ਕਰਾ ਕੇ, ਹਜ਼ਾਰਾਂ ਨੌਜਵਾਨ ਮਰਵਾ ਕੇ ਅਸੀਂ ਕਾਂਗਰਸ ਨੂੰ ਭੁੱਲੇ ਨਹੀਂ।
ਹੂੰ ਹੂੰ
ਦੋ ਵਾਰੀ ਕਾਂਗਰਸ ਬਣਾਈ ਹੈ, ਦੋ ਵਾਰੀ ਕੈਪਟਨ ਬਣਿਆ ਨਹੀਂ। ਚੁਰਾਸੀ ਤੋਂ ਬਾਅਦ ਇੱਕ ਵਾਰੀ ਚਲੋ ਵੋਟਾਂ ਦਾ ਬਾਈਕਾਟ ਕਰਕੇ ਬਾਨਵੇਂ 'ਚ ਬਣ ਗਏ ਸੀ, ਫਿਰ ਉਹ ਤੋਂ ਬਾਅਦ ਦੋ ਹਜ਼ਾਰ ਦੋ 'ਚ ਬਣੇ ਆ, ਫਿਰ ਸਤਾਰਾਂ 'ਚ ਬਣੇ ਆ। ਕਿੱਥੇ ਖੜੀ ਹੈ ਫਿਰ ਸਾਡੀ ਸੋਚ?
ਹੂੰ
ਮੈਂ ਤਾਂ ਇਹ ਵੀ ਗੱਲ ਕਰਦਾ ਮੈਂ ਤਾਂ ਇਹ ਵੀ ਗੱਲ ਕਰਦਾ ਭਗਵੰਤ ਹੈ ਇੱਥੇ ਜੋ ਕੁਝ ਹੋਇਆ ਸਾਡੇ ਨਾਲ ਵਾਪਰਿਆ। ਅੱਜ ਸ਼ੰਭੂ ਖਨੌਰੀ ਦੇ ਉੱਤੇ ਸਾਡੇ ਗੋਲੀਆਂ ਵੱਜੀਆਂ, ਅੱਖਾਂ ਕੱਢਤੀਆਂ, ਲੱਤਾਂ ਬਾਹਾਂ ਤੋੜਤੀਆਂ, ਢਾਈ ਤਿੰਨ ਸੌ ਬੰਦਾ ਜ਼ਖਮੀ ਕਰਤਾ, ਸਾਡੇ ਟਰੈਕਟਰ ਭੰਨ ਗਿਆ ਕਿ ਹਰਿਆਣਾ ਪੁਲਿਸ ਵਾਲੇ ਬੰਦਿਆਂ ਨੂੰ ਚੱਕ ਕੇ ਲੱਤਾਂ ਬਾਹਾਂ ਤੋੜਤੀਆਂ। ਉੱਥੇ ਭਗਵੰਤ ਕਿੱਥੇ ਪੰਜਾਬ ਨਾਲ ਖੜ ਗਿਆ?
ਹੂੰ
ਉੱਥੇ ਪੰਜਾਬ ਨਾਲ ਨਹੀਂ ਖੜਿਆ ਭਗਵੰਤ। ਮੈਂ ਤਾਂ ਕਿੰਨੇ ਚਿਰ ਦਾ ਭਗਵੰਤ ਦੇ ਖਿਲਾਫ ਇਹ ਬੋਲਦਾ ਵੀ ਇਹ ਡਰਾਮੇਬਾਜ਼ ਬੰਦਾ, ਗੱਲਾਂ ਦਾ ਕੜਾਹ ਕਰਦਾ। ਅੱਜ ਵੀ ਲੋਕਾਂ ਨੂੰ ਕਹਿਣਾ ਕਿ ਜਿੱਡੀ ਤੁਹਾਡੇ ਤੇ ਨਿਰਾਸ਼ਤਾ ਬਦਲਾਅ ਵਾਲੇ ਮਸਲੇ ਨੇ ਲਿਆਂਦੀ ਹੈ, ਸ਼ਾਇਦ ਲੋਕ ਬਦਲਾਅ ਨੂੰ ਨਫ਼ਰਤੀ ਕਰਨ ਲੱਗ ਗਏ।
ਹੂੰ
ਇੰਨਾ ਹਾਲਾਤ ਲੋਕਾਂ ਦੇ ਮਾੜੇ ਹੋਏ ਪਏ ਆ। ਪਰ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਜਦੋਂ ਬੰਦਾ ਚੁਣਨਾ, ਬੰਦਾ ਚੁਣਨ ਵੇਲੇ ਘੱਟੋ ਘੱਟ ਯਾਰ ਇਹ ਸਮਝ ਹੋਣੀ ਚਾਹੀਦੀ ਆ ਵੀ ਜਿਹੜੇ ਬੰਦੇ ਨੂੰ ਚੁਣ ਰਹੇ ਹੋ, ਬੰਦੇ ਦੀ ਸੋਚ, ਉਹਦੀ ਦੂਰਅੰਦੇਸ਼ੀ, ਉਹਦੀ ਵਿਚਾਰਧਾਰਾ ਕੀ ਹੈ। ਅਸੀਂ ਬੰਦਾ ਚੁਣਦੇ ਹਾਂ, ਸਾਡੇ ਘਰੇ ਆ ਜੇ, ਵਿਆਹ 'ਤੇ ਆ ਜੇ, ਭੋਗ 'ਤੇ ਆ ਜੇ, ਜੱਫੀ ਪਾ ਕੇ ਮਿਲ ਲੇ, ਫੋਟੋ ਲਹਾ ਲੇ, ਖੁਸ਼ ਹੈ। ਕਦੇ ਨਹੀਂ ਦੇਖਿਆ ਕਿ ਬੰਦੇ ਦੀ ਗਾਹਾਂ ਸੋਚ ਦਾ ਪੱਧਰ ਕਿੱਥੇ ਖੜਾ। ਇਹ ਸਾਨੂੰ ਸਭ ਤੋਂ ਵੱਡੀ ਬਿਮਾਰੀ ਆ।
ਹੂੰ
ਇਸ ਇਹੀ ਮੈਂ ਲੋਕਾਂ ਨੂੰ ਸਮਝਾਉਂਦਾ ਫਿਰਦਾ। ਮੇਰਾ ਤਾਂ ਪ੍ਰਚਾਰ ਹੀ ਇਹ ਆ ਯਾਰ। ਮੈਂ ਤਾਂ ਵੀਰ ਮੇਰੇ ਅਖੀਰ ਤੇ ਲੋਕਾਂ ਨੂੰ ਇੰਨੀ ਗੱਲ ਕਹਿਣਾ ਵੀ ਚੰਗਾ ਲੱਗਿਆ ਵੋਟ ਪਾ ਦਿਓ ਯਾਰ, ਨਾ ਲੱਗਿਆ ਤੁਹਾਡੀ ਮਰਜ਼ੀ ਆ। ਮੈਂ ਤਾਂ ਇਹ ਗੱਲ ਕਹਿਣਾ ਜਿੱਥੇ ਤੁਸੀਂ ਮੈਨੂੰ ਸੁਣਿਆ ਹੋਣਾ। ਮੈਂ ਤਾਂ ਸਾਰੀਆਂ ਗੱਲਾਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹੀ ਕਰਦਾ ਵੀ ਜ਼ਮੀਨਾਂ ਨਾ ਵੇਚੋ, ਪ੍ਰਵਾਸ ਨਾ ਕਰੋ, ਬਾਹਰ ਨਾ ਭੱਜੋ, ਨਸ਼ਿਆਂ ਤੋਂ ਤੁਹਾਨੂੰ ਆਪ ਬਚਣਾ ਪੈਣਾ। ਤੁਹਾਨੂੰ ਇਹ ਸਟੇਟ, ਇਹ ਹਕੂਮਤ ਤੁਹਾਡੀਆਂ ਨਸਲਾਂ ਤਬਾਹ ਕਰਨਾ ਚਾਹੁੰਦੀ ਹੈ, ਇਹ ਵਰਤਾਰਾ ਬੰਦ ਨਹੀਂ ਹੋਣਾ। ਮੈਂ ਇਹ ਕਹਿੰਦਾ ਭਈਆਂ ਦੀਆਂ ਵੋਟਾਂ ਨਾ ਪਿੰਡਾਂ 'ਚ ਬਣਨ ਦਿਓ। ਮੈਂ ਇਹ ਕਹਿੰਦਾ ਪਿੰਡਾਂ ਦੇ ਗੁਰੂ ਘਰ ਤੇ ਸਿਵੇ ਇਕੱਠੇ ਕਰੋ, ਰੁਜ਼ਗਾਰ ਦੇਣਾ, ਕੰਮ ਦੇਣਾ ਆਪਣੇ ਪੰਜਾਬ ਦੇ, ਆਪਣੇ ਪਿੰਡਾਂ ਦੇ ਮਜ਼ਦੂਰਾਂ ਨੂੰ ਦਿਓ, ਜਿਹੜੇ ਸਾਡੇ ਭਰਾ ਨੇ, ਸਾਡੇ ਬਰਾਬਰ ਖੜ੍ਹ ਕੇ ਜੰਗਾਂ ਦੇ ਯੁੱਧਾਂ 'ਚ ਲੜੇ ਨੇ। ਮੈਂ ਇਹ ਕਹਿੰਦਾ ਆਪਣੀ ਬੋਲੀ ਬਚਾਉਣ ਲਈ ਆਪਣੇ ਜਵਾਕਾਂ ਵੱਲ ਸਕੂਲਾਂ ਜਾਓ, ਆਪਣਾ ਇਤਿਹਾਸ ਸਾਂਭ ਲਓ, ਆਪਣੇ ਪਾਣੀ ਬਚਾ ਲਓ। ਮੈਂ ਤਾਂ ਪ੍ਰਚਾਰ ਹੀ ਇਹ ਕਰਦਾ।
ਭਈਆਂ ਤੋਂ ਗੱਲ ਆ ਗਈ, ਉਹਦੇ ਆਮ ਆਦਮੀ ਪਾਰਟੀ ਜਿਹੜੇ ਅਰਵਿੰਦ ਕੇਜਰੀਵਾਲ ਨੇ ਜੇਲ੍ਹ 'ਚ ਬੰਦ ਆ, ਉਹਨਾਂ ਵਾਸਤੇ ਰੈਲੀ ਕੱਢ ਰਹੇ ਨੇ ਭਈਏ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦਾ ਵੀ ਬਿਆਨ ਆ ਗਿਆ ਸਾਹਮਣੇ।
ਕੱਲੀਆਂ ਰੈਲੀਆਂ ਛੱਡੋ, ਤੁਹਾਡਾ ਮੁੱਖ ਮੰਤਰੀ ਭਈਆ ਬਣਿਆ ਕਰੂ। ਇਹ ਪੰਜਾਬ ਦਾ ਮੁੱਖ ਮੰਤਰੀ ਖੜ੍ਹ ਜਾਓ ਪੰਦਰਾਂ ਅਠਾਰਾਂ ਸਾਲ, ਭਈਆ ਬਣਨਾ ਦੋ ਹਜ਼ਾਰ ਪੈਂਤੀ ਚਾਲੀ ਤੱਕ। ਉਹ ਜਿਹੜੇ ਹਿਸਾਬ ਨਾਲ ਪੰਜਾਬ 'ਚ ਆ ਕੇ ਕਾਬਜ਼ ਹੋਈ ਜਾਂਦੇ, ਤੁਸੀਂ ਬਾਹਰ ਨੂੰ ਭੱਜੀ ਜਾਂਦੇ ਹੋ। ਮੈਂ ਇਹੀ ਵੀ ਲੋਕਾਂ ਨੂੰ ਕਹਿਣਾ ਵੀ ਕਿਸੇ ਪਿੰਡ 'ਚ ਭਈਏ ਦੀ ਵੋਟ ਨਾ ਬਣਨ ਦਿਓ। ਕੰਮ ਕਰਨ ਆਉਣ, ਜੀ ਸਦਕੇ ਆਉਣ, ਸਾਡੇ ਲੋਕ ਵੀ ਜਾਂਦੇ ਆ, ਪਰ ਜਿਸ ਤਰੀਕੇ ਨਾਲ ਤੁਸੀਂ ਸਰਪੰਚ ਪਿੰਡਾਂ ਦੇ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਪਿੰਡਾਂ 'ਚ ਬਣਾ ਰਹੇ ਨੇ, ਇਹ ਕੰਡੇ ਬੀਜ ਰਹੇ ਆ, ਦੁੱਖ ਦੇਣਗੇ। ਇੱਥੇ ਮੇਰੀ ਗੱਲ ਯਾਦ ਰੱਖੋ, ਜਿਹਦੀ ਗਿਣਤੀ ਵੱਧ ਗਈ ਸੁਣਵਾਈ ਉਹਦੀ ਹੋਣੀ ਹੈ। ਇਸ ਤਰੀਕੇ ਨਾਲ ਵੱਧ ਰਹੇ ਨੇ।
ਹੂੰ
ਝੋਲਾ ਭਈਆ ਮਗਰੋਂ ਰੱਖਦਾ ਪੰਜਾਬ 'ਚ ਤਾਂ ਟੈਚੀ ਬੈਗ ਤੇ ਵੋਟ ਪਹਿਲਾਂ ਬਣ ਜਾਂਦੀ ਹੈ।
ਇਹ ਭੂਗੋਲਿਕ ਸਥਿਤੀ ਜਿਹੜੀ ਪੰਜਾਬ ਦੀ ਬਦਲੀ ਜਾ ਰਹੀ ਆ, ਇਹਦੇ ਚਿੰਤਾ ਫਿਕਰ ਕਰਨ ਦੀ ਲੋੜ ਆ।
ਹੂੰ
ਇਹ ਸਿਰ 'ਚ ਗਲੀਆਂ ਕਰਨਗੇ, ਬੰਦਿਆਂ ਨੂੰ ਕੁੱਟਣ ਲੱਗ ਗਏ ਸਾਡਿਆਂ ਨੂੰ ਸ਼ਰੇਆਮ। ਆਪਾਂ ਦੇਖਦੇ ਹਾਂ ਕਿਵੇਂ ਦਾਣਾ ਮੰਡੀਆਂ 'ਚ ਆ ਕੇ ਸਾਡੇ ਬੰਦਿਆਂ ਨੂੰ ਪੱਗਾਂ ਲਾਹੁੰਦੇ ਨੇ, ਟਰੈਕਟਰ ਘੇਰਦੇ ਨੇ। ਐਸੇ ਬਠਿੰਡੇ ਨੇੜੇ ਤੇੜੇ ਮੈਂ ਪਿੰਡਾਂ 'ਚ ਗਿਆ, ਉਹ ਕਹਿੰਦੇ ਬਾਈ ਇੱਥੇ ਬਠਿੰਡੇ ਨਹਿਰ 'ਤੇ ਭਈਏ ਬਰਾਬਰ ਰੇਹੜੀ ਨਹੀਂ ਲੱਗਣ ਦਿੰਦੇ।
ਹੂੰ
ਜੇ ਮੈਂ ਵੋਟਾਂ ਦੀ ਰਾਜਨੀਤੀ ਕਰਨੀ ਹੋਵੇ ਨਾ, ਮੈਂ ਵੀ ਇਹਨਾਂ ਨੂੰ ਸਾਰੇ ਬੰਦਿਆਂ ਨੂੰ ਖੁਸ਼ ਕਰਨ ਲਈ ਸਾਰੀਆਂ ਗੱਲਾਂ ਹੀ ਕਰੀ ਜਾਵਾਂ, ਪਰ ਮੈਂ ਇਹ ਗੱਲ ਨਹੀਂ ਕਰਦਾ। ਮੈਂ ਇੱਕੋ ਹੀ ਗੱਲ ਕਹਿਣਾ, ਮੇਰੀ ਗੱਲ ਸੁਣ ਲਓ, ਵੀ ਤੁਹਾਨੂੰ ਚੰਗਾ ਲੱਗੇ ਮਾੜਾ ਲੱਗੇ, ਚੰਗਾ ਲੱਗਿਆ ਮੇਰਾ ਸਾਥ ਦੇ ਦਿਓ, ਮਾੜਾ ਲੱਗਿਆ ਮੇਰੀ ਗੱਲ 'ਤੇ ਅਮਲ ਕਰ ਲਿਓ। ਗੱਲ 'ਤੇ ਅਮਲ ਕਰਕੇ ਜੋ ਮੈਂ ਪ੍ਰਚਾਰ ਕਰਦਾ ਇਹਨੂੰ ਲਾਗੂ ਕਰ ਲਓ। ਇਹ ਲਾਗੂ ਕਰ ਲਿਆ ਤਾਂ ਮੈਂ ਸਮਝੂੰਗਾ ਮੈਂ ਕਾਮਯਾਬੀ ਹਾਂ। ਜਿੱਤਾਂ ਹਾਰਾਂ ਦੀ ਨਹੀਂ ਬਾਈ ਗੱਲ ਹੁੰਦੀ।
ਹੂੰ
ਮੈਂ ਕੋਈ ਪੰਜਾਬ ਨੂੰ ਦਾਅ 'ਤੇ ਲਾ ਕੇ, ਆਪਦੇ ਲੋਕਾਂ ਨੂੰ ਦਾਅ 'ਤੇ ਲਾ ਕੇ ਕਿਸੇ ਤਰੀਕੇ ਨਾਲ ਮੈਂ ਜਿੱਤਣਾ ਨਹੀਂ ਚਾਹੁੰਦਾ। ਮੈਂ ਇਹ ਵੀ ਗੱਲ ਕਹਿਣਾ ਕਿ ਸਾਰੀਆਂ ਧਿਰਾਂ ਅੱਜ ਵੀ ਜ਼ੋਰ ਲਾਉਂਦੀਆਂ ਸੀ ਵੀ ਲੱਖਿਆ ਸਾਡੇ ਨਾਲ ਆ ਜਾ, ਸਾਡੇ ਨਾਲ ਆ ਜਾ, ਅਸੀਂ ਟਿਕਟ ਦਿੰਦੇ ਹਾਂ, ਪਾਰਟੀ ਵੱਲੋਂ ਖੜ੍ਹਾ ਹੋ ਜਾ, ਪਾਰਟੀ ਕੋਲ ਕਾਡਰ ਹੈ, ਵੋਟਰ ਨੇ, ਪਾਰਟੀ ਪਾਰਟੀ ਹੁੰਦੀ ਹੈ, ਇਕੱਲਾ ਕੀ ਕਰ ਦੇਗਾ, ਇਕੱਲੇ ਨੂੰ ਵੋਟ ਨਹੀਂ ਪੈਣੀ। ਮੈਂ ਨਾ ਪਵੇ, ਸੋਡਾ ਪਟਾ ਨਹੀਂ ਗਲ 'ਚ ਪਵਾਉਣਾ, ਸੋਡਾ ਪਟਾ ਪਵਾ ਲਿਆ, ਤੁਹਾਡੀ ਬੋਲੀ ਬੋਲਣੀ ਪੈਣੀ ਹੈ ਬਾਈ, ਉਹ ਹੋਣਾ ਨਹੀਂ ਆਪਾਂ ਤੋਂ। ਕੋਈ ਗੱਲ ਨਹੀਂ, ਜੇ ਲੋਕਾਂ ਨੂੰ ਚੰਗਾ ਲੱਗਾ ਸਾਥ ਵੀ ਦੇ ਦੇਣਗੇ। ਪਰ ਇੱਕ ਵਾਅਦਾ ਮੈਂ ਕਰਦਾ, ਇਹ ਪ੍ਰਚਾਰ ਵੀ ਚੱਲ ਰਿਹਾ ਲਗਾਤਾਰ ਵੀ ਇਕੱਲਾ ਕੀ ਕਰ ਦੂ,
ਹੂੰ ਹਾਂ, ਇਹ ਗੱਲ ਹੈਗੀ ਹੈ।
ਵੀ ਇਕੱਲਾ ਕੀ ਕਰ ਦੂ। ਚਲੋ ਮੰਨ ਲਓ ਤੁਸੀਂ ਪੰਜਾਬ 'ਚੋਂ ਤੇਰਾਂ ਵੀ ਜਿਤਾਤੇ, ਫੇਰ ਤੇਰਾਂ ਕਿਹੜਾ ਸਰਕਾਰ ਬਣਾ ਦੇਣਗੇ ਜਾਂ ਸਰਕਾਰ ਹਟਾ ਦੇਣਗੇ?
ਹੂੰ
ਬੰਦਾ ਤਾਂ ਇੱਕ ਬਹੁਤ ਹੁੰਦਾ ਬੋਲਣ ਵਾਲਾ।
ਹੂੰ
ਸਾਡੀ ਗੱਲ ਜਿਹੜੀ ਵੀ ਪਾਰਲੀਮੈਂਟ ਦੇ ਵਿੱਚ ਉੱਠੂਗੀ, ਬੰਦਾ ਉਠਾਊਗਾ। ਕਿਸੇ ਸਾਡੀਆਂ ਗੱਲਾਂ, ਸਾਡੇ ਮੁੱਦੇ ਕਿਹੜੇ ਨੇ? ਸਾਡੇ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਬੰਦੀ ਸਿੰਘ ਅੰਦਰ ਬੰਦ ਬੈਠੇ ਆ। ਕੀ ਕਹਿਣਾ, ਇੱਕ ਬੰਦਾ ਬੰਦਾ ਬੋਲਦਾ ਨਹੀਂ, ਬਾਕੀ ਸਾਰੇ ਚੁੱਪ ਨੇ। ਸਾਡੇ ਡੈਮਾਂ ਦੇ ਪ੍ਰਬੰਧ ਖੋਲ੍ਹੇ ਕੇਂਦਰ ਨੇ, ਕੋਈ ਬੋਲਿਆ ਨਹੀਂ। ਸਾਡੀ ਰਾਜਧਾਨੀ ਦੇ ਵਿੱਚੋਂ ਬਿਲਕੁਲ ਪੰਜਾਬ ਨੂੰ ਖਤਮ ਕਰਤਾ, ਜੋ ਸੱਠ ਚਾਲੀ ਦਾ ਹਰਿਆਣੇ ਨਾਲ ਪਾਸ ਸੀ ਸਾਡਾ। ਸਾਡੇ ਜਿੰਨੇ ਵੀ ਹੱਕ ਨੇ ਪਾਣੀਆਂ ਦੇ ਖੋਹ ਕੇ ਸਾਡੇ ਦਰਿਆ ਨਹਿਰਾਂ ਕੱਢ ਕੇ ਦੂਜੇ ਸੂਬਿਆਂ ਨੂੰ ਦੇਤੇ, ਕੋਈ ਬੋਲਦਾ? ਕਿੰਨੇ ਹੀ ਸਾਡੇ ਲਗਾਤਾਰ ਸੈਂਟਰ ਜਿਹੜੇ ਸਾਡੇ ਡਾਕੇ ਮਾਰ ਰਿਹਾ ਸੂਬਿਆਂ ਦੇ ਹੱਕਾਂ ਦੇ ਉੱਤੇ। ਸਾਡੀ ਗੱਲ ਜੇ ਘੱਟੋ ਘੱਟ ਕੋਈ ਉਹੋ ਜਿਹੇ ਬੰਦੇ ਜਾ ਕੇ ਉਠਾਉਣਗੇ, ਉਹ ਗੱਲਾਂ ਉੱਥੇ ਰਿਕਾਰਡ ਹੁੰਦੀਆਂ ਨੇ, ਉਹ ਗੱਲਾਂ ਯੂ ਐਨ ਓ ਤੱਕ ਨੋਟਿਸ ਲੈ ਜਾਂਦਾ ਉਹਨਾਂ ਦਾ, ਤਾਂ ਉਹਦਾ ਕੋਈ ਅਸਰ ਹੋਊਗਾ।
ਹੂੰ
ਇਸੇ ਲਈ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਸਾਥ ਦਿਓ, ਉਹੋ ਜਿਹੇ ਬੰਦੇ ਭੇਜੋ ਜਿਹੜੇ ਸਾਡੀ ਗੱਲ ਕਰਨ ਜਾ ਕੇ। ਉਹ ਸਰਕਾਰ ਤਾਂ ਤੇਰਾਂ ਨੇ ਵੀ ਨਹੀਂ ਬਣਾਉਣੀ, ਸਾਡੀ ਆਵਾਜ਼ ਚੱਕਣ ਵਾਲਾ ਤਾਂ ਬੰਦਾ ਕੋਈ ਹੋਵੇ। ਮੈਂ ਇਹ ਵੀ ਕਹਿਣਾ ਵੀ ਇਕੱਲਾ ਕੀ ਕਰ ਦੂ, ਫਿਰ ਜੇ ਮੈਂ ਇਕੱਲਾ ਤਾਂ ਮੈਨੂੰ ਘਰੇ ਕਿਉਂ ਘੇਰਿਆ ਇੱਕ ਤਰੀਕ ਨੂੰ?
ਹੂੰ
ਐਡਾ ਡਰ ਸਰਕਾਰ ਨੂੰ ਕਾਹਦਾ ਮੇਰਾ? ਮੈਂ ਤਾਂ ਇਕੱਲਾ ਹੀ ਹਾਂ ਨਾ, ਮੈਂ ਫੌਜ ਤਾਂ ਨਹੀਂ ਲਈ ਫਿਰਦਾ। ਇੱਕ ਤਰੀਕ ਨੂੰ ਭਗਵੰਤ ਮਾਨ ਨੇ ਡਿਬੇਟ ਰੱਖੀ ਲੁਧਿਆਣੇ, ਤੇ ਮੈਨੂੰ ਤੜਕੇ ਤਿੰਨ ਵਜੇ ਪੁਲਿਸ ਨੇ ਘੇਰਾ ਪਾ ਲਿਆ ਸੀ ਵੀ ਜਾਣ ਨਹੀਂ ਦੇਣਾ।
ਇਹ ਗੱਲਾਂ ਜਿਹੜੀਆਂ ਲੋਕਾਂ ਨੂੰ ਸੋਚਣੀਆਂ ਪੈਣੀਆਂ ਨੇ ਯਾਰ, ਕਿ ਅਸੀਂ ਛੱਪੜਾਂ, ਗਲੀਆਂ, ਨਾਲੀਆਂ ਦੀ ਰਾਜਨੀਤੀ ਚੋਂ ਨਿਕਲ ਕੇ ਜਿਹੜੇ ਵੱਡੇ ਮੁੱਦੇ ਨੇ ਪੰਜਾਬ 'ਤੇ, ਉਹਨਾਂ 'ਤੇ ਆਪਣਾ ਧਿਆਨ ਕੇਂਦਰਿਤ ਕਰਕੇ ਉਹਨੂੰ ਸੋਚ ਕੇ ਅਸੀਂ ਬੰਦੇ ਚੁਣ ਕੇ ਭੇਜੀਏ।
ਕਾਂਗਰਸ ਪਾਰਟੀ ਵੱਲੋਂ ਨਿਆਂ ਪੱਤਰ ਦੇ ਨਾਂ ਤੇ ਚੋਣ ਮੈਨੀਫੈਸਟੋ ਜਾਰੀ ਕਰਤਾ, ਉਹਦੇ 'ਚ ਉਹਨਾਂ ਨੇ ਐਮ ਐਸ ਪੀ ਦੀ ਗੱਲ ਰੱਖੀ ਹੈ, ਨੌਕਰੀਆਂ ਦੇਣ ਦੀ ਗੱਲ ਰੱਖੀ ਹੈ ਰਾਹੁਲ ਗਾਂਧੀ ਵੱਲੋਂ ਜੋ ਮੈਨੀਫੈਸਟੋ ਲਿਆਂਦਾ। ਤੁਹਾਨੂੰ ਕੀ ਲੱਗਦਾ ਵੀ ਉਹ ਜਿਵੇਂ ਐਮ ਐਸ ਪੀ ਦੀ ਗੱਲ ਫੇਰ ਹੁਣ ਹੋ ਰਹੀ ਹੈ, ਉਹ ਆਉਣੀ ਚਾਹੀਦੀ, ਲੱਗਦਾ ਹੋਊਗਾ ਉਹ ਕੰਮ? ਕਾਂਗਰਸ ਕਿੱਥੇ ਖੜੀ ਹੈ?
ਦੇਖੋ, ਜਿਹੜਾ ਬੰਦਾ ਆਉਂਦਾ, ਇਹ ਲੋਕਾਂ ਨੇ ਦੇਖੇ ਪਰਖੇ ਨੇ ਯਾਰ, ਇਹ ਤਾਂ ਨਵੇਂ ਤਾਂ ਹੈ ਨਹੀਂ।
ਹੂੰ ਹੂੰ
ਹੁਣ ਹੁਣ ਤੱਕ ਕਾਂਗਰਸ ਨੇ ਰਾਜ ਕੀਤਾ ਇੱਥੇ, ਉਦੋਂ ਕੀ ਦੇਤਾ? ਜਦੋਂ ਕੈਪਟਨ ਦਾ ਚੋਣ ਮੈਨੀਫੈਸਟੋ ਬਣਿਆ ਸਤਾਰਾਂ 'ਚ, ਇਹ ਬਣੇ ਆ ਕੈਪਟਨ ਮੁੱਖ ਮੰਤਰੀ, ਕੀ ਕਿਹਾ ਗਿਆ, ਕੀ ਕੰਧਾਂ 'ਤੇ ਲਿਖਿਆ ਵਾ ਸੀ? ਘਰ ਘਰ ਨੌਕਰੀ ਕਿਹਾ ਸੀ ਨਾ, ਸਾਰੀਆਂ ਕੰਧਾਂ ਹੀ ਭਰੀਆਂ ਹੋਈਆਂ ਸੀ। ਕਿੰਨੀਆਂ ਨੌਕਰੀਆਂ ਦੇ ਦਿੱਤੀਆਂ?
ਹੂੰ
ਉਹ ਤੁਹਾਡੇ ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਗੁਟਕਾ ਸਾਹਿਬ ਫੜ ਕੇ ਸੌਹਾਂ ਖਾਧੀਆਂ, ਚਿੱਟਾ ਚਾਰ ਹਫ਼ਤਿਆਂ 'ਚ ਅਸੀਂ ਲੱਕ ਤੋੜ ਦਿਆਂਗੇ। ਕੀ ਬਣਿਆ?
ਉਹ ਤਾਂ ਕਾਂਗਰਸੀ ਕਹਿੰਦੇ ਕੈਪਟਨ ਤਾਂ ਪਹਿਲਾਂ ਹੀ ਰਲਿਆ ਹੋਇਆ ਸੀ ਉਹਨਾਂ ਨਾਲ, ਤਾਂ ਕਰਕੇ ਨਹੀਂ ਕੁਛ ਆਪਾਂ।
ਨਹੀਂ, ਹੁਣ ਜਿਹੜਾ ਹੁਣ ਹੁਣ ਬਣਨਗੇ ਰਲੇ ਨਹੀਂ, ਇਹ ਹੁਣ ਕਿੱਥੋਂ ਚੱਲਦੇ ਆ?
ਹੂੰ
ਹੁਣ ਵੀ ਦਿੱਲੀੋਂ ਚੱਲਦੇ ਆ। ਆ ਰਾਜਾ ਵੜਿੰਗ ਹੈ, ਇਹ ਅੰਦਰ ਖਾਤੇ ਭਗਵੰਤ ਨਾਲ ਸੈਟਿੰਗ ਕਰੀ ਬੈਠਾ। ਇੱਕੋ ਹੀ ਗੱਲ ਹੈ, ਐਵੇਂ ਤਾਂ ਨਹੀਂ।
ਉਹ ਕਹਿੰਦਾ ਤੇਰਾਂ ਦੀਆਂ ਤੇਰਾਂ ਜਿੱਤਾਂਗੇ ਅਸੀਂ।
ਨਹੀਂ ਨਹੀਂ, ਤੁਸੀਂ ਰਾਜੇ ਦੀ ਪਹਿਲਾਂ ਗੱਲ ਸੁਣ ਲਓ।
ਹੂੰ
ਕਿੱਥੇ ਗਈ ਭਗਵੰਤ ਦੀ ਉਹ ਕਹੀ ਹੋਈ ਗੱਲ ਛੱਬੀ ਜਨਵਰੀ ਵਾਲੀ ਕਿ ਰਾਜੇ ਵੜਿੰਗ ਦੀਆਂ ਜਿਹੜੀਆਂ ਬੱਸਾਂ ਦੇ ਬਾਡੀਆਂ ਲੱਗੀਆਂ, ਰਾਜੇ ਵੜਿੰਗ ਨੇ ਲਵਾਈਆਂ, ਫਾਈਲਾਂ ਮੇਰੇ ਕੋਲ ਆਈਆਂ ਪਈਆਂ, ਤੇ ਫਿਰ ਫੜਿਆ ਕਿਉਂ ਨਹੀਂ ਰਾਜਾ ਵੜਿੰਗ?
ਹੂੰ
ਇਹ ਸਾਰੇ ਅੰਦਰੋਂ ਇੱਕੋ ਹੀ ਨੇ। ਬਾਕੀ ਥਾਵਾਂ ਤੇ ਗੱਠਜੋੜ ਆ ਇਹਨਾਂ ਦਾ, ਇੰਡੀਆ ਅਲਾਇੰਸ ਹੈ।
ਇੱਕ ਇੱਧਰ ਸਹਿਯੋਗੀ, ਉਧਰ ਵਿਰੋਧੀ।
ਇੱਥੇ ਕਹਿੰਦੇ ਅਸੀਂ, ਹਾਂ ਦੇਖ, ਹੈਰਾਨੀ ਦੀ ਗੱਲ ਦੇਖੋ ਕਿਵੇਂ ਲੋਕਾਂ ਨੂੰ ਬੁੱਧੂ ਬਣਾਉਂਦੇ ਆ। ਉੱਥੇ ਕਹਿੰਦੇ ਅਸੀਂ ਇਕੱਠੇ ਆ, ਪੰਜਾਬ 'ਚ ਅਸੀਂ ਇਕੱਠੇ ਨਹੀਂ। ਆਹ ਡਰਾਮਾ ਇਹਨਾਂ ਕੋਲੇ। ਇਹ ਸਾਰੇ ਬਾਈ ਇੱਕੋ ਹੀ ਤੱਕੜੀ ਦੇ ਚੱਟੇ ਵੱਟੇ, ਇੱਕੋ ਹੀ ਆ ਸਾਰੇ, ਇੱਕੋ ਹੀ, ਇਹਨਾਂ 'ਚੋਂ ਘੱਟ ਨਹੀਂ। ਇਸੇ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਬਾਈ, ਵਾਅਦਾ ਕਰਦਾ ਤੁਹਾਡੇ ਨਾਲ ਵੀ ਜਿੰਨੇ ਜੋਗਰਾ ਹੈਗਾ ਸਿਰ ਧੜ ਧੜ ਦੀ ਲਾ ਕੇ ਲੜੂੰਗਾ। ਇੱਕ ਵਾਰੀ ਸਾਥ ਦੇ ਕੇ ਦੇਖ ਲਓ, ਯਕੀਨ ਦਿਵਾਉਣਾ ਵੀ ਤੁਸੀਂ ਆਪਣੇ ਆਪ 'ਤੇ ਕਦੇ ਨਿਰਾਸ਼ ਤਾਂ ਨਹੀਂ ਤੁਹਾਡੇ ਪੱਲੇ ਪਊ, ਕਦੇ ਆਪਣੇ ਆਪ 'ਤੇ ਪਛਤਾਵਾ ਨਹੀਂ ਹੋਊ ਗਲਤ ਬੰਦੇ ਦਾ ਸਾਥ ਦਿੱਤਾ ਸੀ।
ਲੱਖੇ ਬਈ, ਤੁਸੀਂ ਸਿਆਸਤ ਨੂੰ ਖੇਤੀ ਸਮਝਦੇ ਹੋ ਕਿਵੇਂ? ਜਿਵੇਂ ਰਾਜੇ ਵੜਿੰਗ ਦਾ ਬਿਆਨ ਆਉਂਦਾ, ਉਹ ਆਂਹਦੇ ਸਾਡੇ ਲਈ ਤਾਂ ਇੱਕ ਤਰ੍ਹਾਂ ਦੀ ਇਹ ਖੇਤੀ ਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ, ਉਹਨਾਂ ਲਈ ਤਾਂ ਉਹੀ ਗੱਲ ਆ ਵੀ ਫਸਲ ਹੋ ਗਈ ਵੱਢ ਲਗੇ। ਹੁਣ ਲੋਕਾਂ ਨੂੰ ਹੁਣ ਮੁੰਨਣਾ ਜਿਵੇਂ ਭੇਡਾਂ ਮੁੰਨਦੇ ਆ, ਹੁਣ ਲੋਕਾਂ ਨੂੰ ਮੁੰਨਣਗੇ ਉਹ ਜਿਵੇਂ ਬੀਬਾ ਜਿੱਤਦੀ ਰਹੀ ਹਰਸਿਮਰਤ ਚੁੰਨੀਆਂ ਵਟਾ ਕੇ, ਪੰਦਰਾਂ ਸਾਲ ਐਂ ਜਿੱਤੀ ਗਈ।
ਹੂੰ
ਸਾਡੀਆਂ ਬੀਬੀਆਂ ਨਾਲ ਚੁੰਨੀ ਵਟਾ ਜਾਇਆ ਕਰੇ ਮਾਈਆਂ ਨਾਲ, ਉਹ ਐਂ ਖੁਸ਼ ਹੋ ਕੇ ਵੋਟ ਪਾਈ ਗਈਆਂ ਵੀ ਹਰਸਿਮਰਤ ਨੇ ਚੁੰਨੀ ਵਟਾਈ ਹੈ। ਹੁਣ ਆਹ ਜਿਹੜੀ ਨਵੀਂ ਬੀਬਾ ਰਾਜੇ ਵੜਿੰਗ ਦੇ ਘਰੋਂ ਆ ਬੀਬਾ ਅੰਮ੍ਰਿਤ ਵੜਿੰਗ, ਇਹਨੇ ਨਵਾਂ ਡਰਾਮਾ ਫੜ ਲਿਆ।
ਅੰਮ੍ਰਿਤਾ ਵੜਿੰਗ। ਹੂੰ
ਲੋਕਾਂ ਦੀਆਂ ਜਵਾਕਾਂ ਦੀਆਂ ਜਾਂ ਗੱਲਾਂ ਜਿਹੀਆਂ ਪੱਟੀ ਜਾਂਦੀ ਹੈ, ਨਲੀਆਂ ਪੂੰਝੀ ਜਾਂਦੀ ਹੈ, ਉੱਥੇ ਕਿਸੇ ਬੇਬੇ ਨਾਲ ਬੈਠੀ ਬੈਠੀ ਪਾਥੀਆਂ ਹੀ ਪੱਥੀ ਜਾਂਦੀ ਹੈ ਇੱਕ ਥਾਂ ਦੇ ਉੱਤੇ।
ਹੂੰ
ਹੁਣ ਉਹ ਜੱਫੀਆਂ ਪਾਉਣ ਲੱਗ ਗਈ ਜਾ ਕੇ, ਲਿਬੜੀਆਂ ਹੋਈਆਂ ਬੇਬੇ ਗੋਹੇ ਨੂੰ, ਗੋਹੇ ਦੇ ਨਾਲ। ਇਹ ਸਾਰੇ ਡਰਾਮੇ ਕਰਨਗੇ ਬਾਈ।
ਹੂੰ
ਪਰ ਸਾਡੀ ਮੈਂ ਉਹੀ ਗੱਲ ਬਾਰ-ਬਾਰ ਕਰਦਾ ਕਿ ਸਾਡੇ ਲੋਕਾਂ ਦੀ ਸੋਚ ਦਾ ਪੱਧਰ ਸਾਨੂੰ ਬਦਲਣਾ ਪੈਣਾ। ਅਸੀਂ ਬੰਦਾ ਦੂਰਅੰਦੇਸ਼ੀ ਨਾਲ ਸੋਚ ਕੇ ਚੁਣੀਏ ਬਾਈ ਕਿ ਅਸੀਂ ਬਹੁਤ ਖਤਰਨਾਕ ਦਿਸ਼ਾ ਵੱਲ ਵਧ ਰਹੇ ਹਾਂ। ਜਿੰਨੇ ਮੈਂ ਪ੍ਰਚਾਰ ਕਰਦਾ, ਮੈਂ ਇਹੀ ਜਗਾਉਣ ਦੀ ਕੋਸ਼ਿਸ਼ ਕਰਦਾ ਕਿ ਅਸਲ ਦੇ ਵਿੱਚ ਸਾਡੇ ਲਈ ਆਹ ਸਾਨੂੰ ਜਿਹੜਾ ਸੱਤਰ ਸਾਲ ਹੋ ਗਏ, ਗਲੀ ਉੱਚੀ ਕਰ ਲਈ, ਨੀਵੀਂ ਕਰ ਲਈ, ਟੋਬਾ ਕੱਚਾ ਕਰ ਲਿਆ, ਪੱਕਾ ਕਰ ਲਿਆ, ਦੱਸ ਸੱਤਰ ਸਾਲ 'ਚ ਇੱਛੀ ਉਲਝਾਈ ਖੜੇ ਆ।
ਹੂੰ। ਭਗਵੰਤ ਮਾਨ ਕਹਿੰਦੇ ਅਸੀਂ ਵਿਕਾਸ ਦੇ ਨਾਂ ਤੇ ਹੁਣ ਫਿਰ ਵੋਟਾਂ ਮੰਗਾਂਗੇ, ਤੇਰਾਂ ਸਾਡੇ ਜਿਹੜੇ ਭਗਵੰਤ ਆ ਜਿਹੜੇ ਉਹ ਸਾਡੀ ਗੱਲ ਕਰਨਗੇ ਉੱਥੇ ਸੰਸਦ ਦੇ ਵਿੱਚ।
ਭਗਵੰਤ ਨੂੰ ਕਹਾ, ਤੂੰ ਤਾਂ ਕਹਿੰਦਾ ਸੀਗਾ ਮੈਂ ਲੋਕਾਂ ਦਾ ਬੜਾ ਹਰਮਨ ਪਿਆਰਾ, ਮੈਨੂੰ ਤਾਂ ਲੋਕ ਉਂਗਲ ਲਾ ਲਾ ਦੇ ਕੇ ਯਕੀਨ ਨਹੀਂ ਕਰਦੇ ਵੀ ਸਾਡਾ ਐਮਪੀ ਸਾਡੇ ਵਿੱਚ ਬੈਠਾ ਸੱਥ 'ਚ। ਆ ਜਾ ਹੁਣ,
ਹੂੰ।
ਤੇਰਾ ਗੋਤ ਪੁੱਛਣਗੇ ਲੋਕ ਬੜ ਪਿੰਡਾਂ 'ਚ, ਤੇਰੇ ਐਮਐਲਏ ਵੀ ਨਹੀਂ ਡਰਦੇ ਵੜਦੇ, ਆਹ ਤੇਰਾ ਖੁੱਡੀਆਂ ਵਾਲਾ ਆਇਆ ਹੀ ਨਹੀਂ, ਮੀਟਿੰਗਾਂ ਮੂਟਿੰਗਾਂ ਪੈਲਸਾਂ 'ਚ ਕਰਕੇ ਮੁੜ ਜਾਂਦਾ।
ਹੂੰ।
ਮੈਂ ਇਹਨਾਂ ਨੂੰ ਚੁਣੌਤੀ ਦਿੰਦਾ ਤਿੰਨੇ ਧਿਰਾਂ ਨੂੰ, ਜੇ ਇਹ ਵਾਕਈ ਇਹਨਾਂ ਨੂੰ ਐਂ ਲੱਗਦਾ ਵੀ ਲੋਕਾਂ ਦੇ ਵਿੱਚ ਅਸੀਂ ਇੰਨੇ ਹਰਮਨ ਪਿਆਰੇ ਹਾਂ ਜਾਂ ਲੋਕ ਸਾਨੂੰ ਪਸੰਦ ਕਰਦੇ ਆ, ਸੱਥਾਂ 'ਚ ਆ ਜਾਣ, ਆਉਣ ਕਿਸੇ ਦੇ ਘਰੇ ਆ ਕੇ ਮੁੜ ਜਾਂਦੇ ਆ, ਜਾਂ ਆਪਦੇ ਬੰਦੇ ਨਾਲ ਇਕੱਠ ਕਰਕੇ ਮੂਹਰੇ ਸਿਕਿਉਰਟੀਆਂ ਸਕੂਟੀਆਂ ਲਾ ਕੇ ਪੁਲਿਸਾਂ ਪੁਲਿਸਾਂ ਫੋਰਸਾਂ ਫਰਸਾਂ ਲਾ ਕੇ ਫੇਰ ਵੜਦੇ ਆ। ਲੈ ਆ ਜਾਓ, ਜੇ ਨਾ ਡਲੇ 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 ਮਾਰ ਮਾਰ ਭਜਾਉਣ ਤੁਹਾਨੂੰ ਲੋਕ, ਛਿੱਤਰਾਂ ਦੇ ਹਾਰ ਤੁਹਾਡੇ ਗਲ 'ਚ ਪਾਉਣ। ਲੋਕ ਫਿਰਦੇ ਅੱਕੇ ਯਾਰ, ਲੋਕ ਜਾਣ ਕਿੱਥੇ ਬਾਈ, ਲੋਕ ਤਾਂ ਫਸ ਗਏ।
ਹੂੰ।
ਆਹ ਦੋਨਾਂ ਤੋਂ ਖਹਿੜਾ ਛਡਾਇਆ ਸੀ ਬਾਦਲਾਂ ਤੋਂ, ਕਾਂਗਰਸੀਆਂ ਤੋਂ, ਆਹ ਸਹੇੜ ਲਿਆ ਬਾਨਵੇਂ ਤਾ ਤੇ ਉਹਨੇ ਉਦੋਂ ਹੀ ਪੱਠਾ ਬਾਹਤਾ। ਲੋਕ ਤਾਂ ਅਸਲ ਦੇ ਵਿੱਚ ਨਾ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਫਸ ਗਏ ਬਾਈ, ਰਾਹ ਨਹੀਂ ਦਿਖਦਾ ਲੋਕਾਂ ਨੂੰ ਕੋਈ, ਨਫ਼ਰਤ ਹੋ ਗਈ ਸਿਆਸਤ ਤੋਂ ਲੋਕਾਂ ਨੂੰ, ਸੁਣਨ ਹੀ ਨਹੀਂ ਜਾਂਦੇ ਲੋਕ, ਛੱਡ ਪਰੇ ਇਹਨਾਂ ਨੂੰ ਯਾਰ।
ਹੂੰ। ਲੀਡਰਾਂ ਦਾ ਵੀ ਪਤਾ ਨਹੀਂ ਨਾ ਵੀ ਇੱਕ ਵਾਰੀ ਬਸਪਾ 'ਚ, ਤੜਕੇ ਹੋਰ ਪਾਰਟੀ 'ਚ, ਸਵੇਰੇ ਐ ਨਹੀਂ ਪਤਾ ਲੱਗਦਾ ਵੀ ਕਿਹੜੇ ਵੇਲੇ। ਕਹਿੰਦੇ ਹੁੰਦੇ ਡਰਾਮੇ 'ਚ ਕੱਪੜੇ ਬਦਲਣ ਤੇ ਟਾਈਮ ਲੱਗਦਾ, ਪਰ ਇੱਧਰ ਲੋਕ ਕੀ ਕਰਨ, ਕਿਹਦੇ ਤੇ ਯਕੀਨ ਕਰਨ, ਲੀਡਰ ਵੀ ਉਹੋ ਜਿਹੇ ਹੋ ਗਏ ਨਾ ਬਈ ਫਿਰ।
ਉਹ ਸਾਰੇ ਉਹੀ ਗੱਲ ਆ ਬਾਈ। ਜਲੰਧਰ ਵਾਲੇ ਦੇਖ ਲਾ, ਆਹ ਲੁਧਿਆਣੇ ਵਾਲਾ ਦੇਖ ਲਾ, ਪਹਿਲਾਂ ਸਾਰੀ ਉਮਰ ਆਰੇ ਦਾਦੇ ਨੇ ਉਹਤੇ ਖਾਈ ਕਰੀ ਗਿਆ ਕਮਾਈ, ਉਹ ਬੇਅੰਤੇ ਬੁੱਚੜ ਦਾ ਪੋਤਾ ਵੀ ਮੇਰਾ ਦਾਦੇ ਨੇ ਐਂ ਕਰਤਾ, ਮੇਰੇ ਦਾਦੇ ਨੇ ਐਂ ਕਰਤਾ, ਉਹ ਕਰਤਾ, ਹੁਣ ਛਾਲ ਮਾਰੀ ਦੂਜੇ ਪਾਸੇ ਹੋ ਗਿਆ।
ਹੂੰ।
ਇਹੀ ਉਹ ਰਿੰਕੂ ਰੁੰਕੂ ਵਰਗੇ ਦੇਖ ਲਓ ਤੁਸੀਂ ਯਾਰ, ਸਾਲ ਕੁ ਪਹਿਲਾਂ, ਸਾਲ ਵੀ ਨਹੀਂ ਹੋਇਆ ਹੋਣਾ, ਸੱਤ ਅੱਠ ਮਹੀਨੇ ਹੋਏ ਆ ਅੱਜ ਵੀ ਨਹੀਂ ਚੋਣ 'ਚ, ਪਹਿਲਾਂ ਉੱਧਰੋਂ ਜਿੱਤ ਗਏ, ਹੁਣ ਛਾਲ ਮਾਰੀ ਇੱਧਰਲੇ ਪਾਸੇ, ਨਿੱਕਰਾਂ ਪਾ ਲਈਆਂ ਥੱਲੇ ਖਾਕੀ।
ਹੂੰ।
ਪਰ ਹੁਣ ਸਾਡੀ ਗੱਲ ਉੱਥੇ ਹੀ ਖੜੀ ਆ, ਹੁਣ ਸਾਡੀ ਮਾਨਸਿਕਤਾ ਕਿੱਥੇ ਖੜੀ ਆ? ਇੱਕ ਬਾਬਾ ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਸ਼ੇਰਾ ਮੈਨੂੰ ਨਾ ਮੋਦੀ ਵਾਲਾ ਪੰਜ ਸੌ ਰੁਪਈਆ ਆਉਂਦਾ ਮਹੀਨੇ ਦਾ। ਮੈਂ ਕਿਹਾ ਬਾਬਾ ਬਾਰਾਂ ਪੰਜ ਸੱਠ, ਕਹਿੰਦਾ ਹਾਂ ਛੇ ਹਜ਼ਾਰ ਹੋ ਗਿਆ।
ਹੂੰ।
ਮੈਂ ਛੇ ਹਜ਼ਾਰ ਪਿੱਛੇ ਆਪਣੀ ਜ਼ਮੀਨ ਵੇਚੀ ਜਾਂਦਾ। ਦੂਜੇ ਪਾਸੇ ਮੋਦੀ ਵਰਗੇ ਤੇਰਾ ਨੁਕਸਾਨ ਕੀ ਕਰ ਰਿਹਾ ਤੈਨੂੰ ਐ ਪਤਾ? ਤੇਰੀ ਹੋਂਦ ਹਸਤੀ ਨੂੰ ਖਤਮ ਕਰਨ ਦੇ ਤੁਰੇ ਹੋਏ ਨੇ।
ਤੁਹਾਡਾ ਵਜੂਦ ਮਾਰਨ ਤੇ ਤੁਰੇ ਹੋਏ ਨੇ, ਤੈਨੂੰ ਉਹ ਪਤਾ? ਸਾਡੇ ਤਾਂ ਲੋਕ ਇੰਨੇ ਦੇਖੀ ਜਾਂਦੇ ਹੁੰਦੇ ਮੋਬਾਈਲਾਂ ਦੇ ਵਿੱਚ ਵੀ ਸੁਨੇਹਾ ਆ ਗਿਆ ਪੰਜ ਸੌ ਰੁਪਈਏ ਦਾ,
ਹੂੰ
ਪੰਜ ਸੌ ਰੁਪਈਆ ਮਹੀਨੇ ਪਿੱਛੇ ਸਾਡੀ ਲੋਕਾਂ ਦੀ ਯਾਰ ਸੋਚ ਕਿੱਥੇ ਖੜੀ ਹੈ, ਦੇਖ ਲੈ। ਮੈਂ ਇਹੀ ਸੋਚ ਨੂੰ ਬਦਲਣ ਦੀ ਕੋਸ਼ਿਸ਼ ਕਰ ਰਿਹਾ ਤੇ ਇਹੀ ਜਾ ਕੇ ਪਿੰਡ ਪਿੰਡ ਪ੍ਰਚਾਰ ਕਰ ਰਿਹਾ, ਬਦਲੋ ਇਹ ਕਹਾਣੀ, ਬਦਲੋ, ਆਪਣੀਆਂ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਪੁਸ਼ਤਾਂ ਲਈ ਸੋਚੋ ਕੁਛ।
ਹਰਸਿਮਰਤ ਕੌਰ ਬਾਦਲ ਦਾ ਵਿਰੋਧ ਹੁੰਦਾ ਹੈ, ਅੰਮ੍ਰਿਤਾ ਵੜਿੰਗ ਦਾ ਵਿਰੋਧ ਹੁੰਦਾ ਹੈ, BJP ਦੇ ਸੁਨੀਲ ਜਾਖੜ ਆਉਂਦੇ ਉਹਨਾਂ ਦਾ ਵਿਰੋਧ ਹੁੰਦਾ ਹੈ, ਤੇ ਅੱਜ ਜਿਹੜੇ ਕਰਮਗੜ੍ਹ ਛਤਰਾਂ 'ਚ ਖੁੱਡੀਆਂ ਦੇ ਫਰਜ਼ੰਦ ਨੇ ਉਹਨਾਂ ਦਾ ਵੀ ਵਿਰੋਧ ਹੋਇਆ ਬਈ।
ਪਰ ਉਹੀ ਤਾਂ ਮੈਂ ਗੱਲ ਕਰਕੇ ਹਟਿਆ, ਮੈਂ ਵੀ ਗਿਆ ਕਰਮਗੜ੍ਹ ਸਤਰਾਂ 'ਚ, ਮੈਂ ਜਾ ਕੇ ਆਇਆ ਜਿੱਥੇ ਫਸਲ ਮਰੀ ਹੈ ਗੜਿਆਂ ਨਾਲ, ਆਨੰਦਗੜ੍ਹ, ਘੁੱਦਾ, ਆਪਣਾ ਬਾਜਕ, ਬੰਬੀਹਾ, ਕਰਮਗੜ੍ਹ ਛਤਰਾਂ, ਬਿਰਕ, ਇਹ ਸਾਰੇ ਪਿੰਡਾਂ ਦੇ ਲੋਕਾਂ ਦੀ ਗੜੇਮਾਰੀ ਨਾਲ ਫਸਲਾਂ ਮਰੀਆਂ ਨੇ।
ਹੂੰ
ਕੋਈ ਆਇਆ ਹੀ ਨਹੀਂ ਉੱਥੇ, ਖੜੇ ਹੀ ਨਹੀਂ ਯਾਰ।
ਹੂੰ
ਉਹ ਲੋਕ ਬੈਠੇ ਰਹੇ ਵਿਚਾਰੇ ਕਈ ਦਿਨ ਉੱਥੇ ਲਾ ਕੇ ਧਰਨਾ ਹਾਈਵੇ ਤੇ, ਕਿਸੇ ਨੇ ਬਾਤ ਨਹੀਂ ਪੁੱਛੀ। ਨਾ ਪਿਛਲੇ ਸਾਲ ਫਸਲਾਂ ਮਰੀਆਂ ਉਹਦੀ ਕਿਸੇ ਨੇ ਬਾਤ ਪੁੱਛੀ ਹੈ। ਅੱਕੇ ਲੋਕ ਕੀ ਕਰਨਗੇ ਫਿਰ? ਲੋਕਾਂ ਨੇ ਬਾਈ ਤੀਹ ਤੀਹ ਕਿੱਲੇ ਠੇਕੇ ਤੇ ਲਏ ਅੱਸੀ ਅੱਸੀ ਸੱਤਰ ਸੱਤਰ ਹਜ਼ਾਰ ਰੁਪਈਏ ਨੂੰ, ਤੇ ਲੋਕਾਂ ਦੀ ਸਵਾਹ ਹੋ ਗਈਆਂ ਜਮਾਂ ਫਸਲਾਂ, ਤੂੜੀ ਵੀ ਨੀ ਨਿਕਲੀ ਕਣਕ ਚੋਂ, ਉਹਨਾਂ ਕੋਲ ਜ਼ਹਿਰ ਖਾਣ ਨੂੰ ਪੈਸਾ ਨਹੀਂ, ਤੇ ਇਹ ਜਾਂਦਾ ਵੋਟਾਂ ਮੰਗਣ।
ਹੂੰ
ਲੋਕ ਤਾਂ ਪੈਣਗੇ ਬਾਈ। ਮੈਂ ਤਾਂ ਹੋਰ ਕਹਿਣਾ
ਹੂੰ
ਕਿ ਚੰਗਾ ਰਵੇ ਪੰਜਾਬ, ਸਾਰੇ ਪਿੰਡੋਂ ਪਿੰਡੀ ਬਾਈਕਾਟ ਦੇ ਬੋਰਡ ਲਾਉਣ ਵੀ ਕੋਈ ਸਿਆਸੀ ਬੰਦਾ ਸਾਡੇ ਪਿੰਡ 'ਚ ਵੋਟ ਨਾ ਮੰਗਣ ਵੜ ਜਿਓ।
BJP ਦੇ ਤਾਂ ਲੱਗੇ ਆ।
ਮੈਂ ਕਹਿੰਦਾ ਸਾਰਿਆਂ ਦੇ ਲਾਉਣ ਯਾਰ,
ਹੂੰ
ਪਤਾ ਲੱਗੇ ਲੋਕਾਂ ਨੂੰ ਵੀ ਹਾਂ ਵੀ ਅਸੀਂ ਲੋਕਾਂ ਨੂੰ ਬੁੱਧੂ ਬਣਾ ਦਿੰਦੇ ਆਏ ਵਾਰੀ। ਤੇ ਜਿਹੜੇ ਪਿੰਡ ਦੇ ਬੰਦੇ ਘੜਾਮ ਚੌਧਰੀ ਇਹਨਾਂ ਨੂੰ ਅੱਗੇ ਲਾ ਕੇ ਬੁਲਾਉਂਦੇ ਆ, ਉਹਦਾ ਪਿੰਡ 'ਚੋਂ ਭਾਂਡਾ ਤਿਆਗਣ ਜੇ ਚੰਗੇ ਰਹਿਣਾ ਤਾਂ। ਉਹ ਬਾੜਦੇ ਉਹੀ ਆ ਇਹਨਾਂ ਨੂੰ ਜਿਹੜੇ ਮੂਹਰੇ ਲੱਗੇ ਹੁੰਦੇ ਆ, ਤਾਂ ਜਾ ਕੇ ਮਾੜੇ ਮੋਟੇ ਨੂੰ ਅਕਲ ਟਿਕਾਣੇ ਆਊਗੀ। ਤੇ ਘੜਾਮ ਚੌਧਰੀਆਂ ਨੂੰ ਮੈਂ ਬੇਨਤੀ ਕਰਦਾ ਵੀ ਆਪਣੇ ਲੋਕਾਂ ਨਾਲ ਖੜ੍ਹ ਜਾਓ, ਪੰਜਾਬ ਨਾਲ ਖੜ੍ਹ ਜਾਓ। ਸਾਰੀ ਉਮਰ ਇਹਨਾਂ ਥੱਲੇ ਪੈਰਾਂ ਥੱਲੇ ਹੱਥ ਦੇਈ ਜਾਓਗੇ। ਸੋਚ ਲਓ, ਤੁਹਾਡੀਆਂ ਵੀ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਨੇ ਇੱਥੇ ਹੀ ਰਹਿਣਾ, ਤੁਹਾਡੇ ਜਵਾਕਾਂ ਨੇ, ਉਹਨਾਂ ਬਾਰੇ ਸੋਚ ਲਓ।
ਹੂੰ ਗਰੇਵਾਲ ਦੀ ਗੱਲ ਕਰ ਲਈਏ ਤਾਂ BJP ਦੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਬਕਾਇਦਾ। ਉਹ ਆਂਹਦੇ ਜਿਹੜੇ ਕਿਸਾਨ ਨੇ ਰਾਜਨੀਤਿਕ ਆਤੰਕਵਾਦ ਆ ਜਿਹੜਾ ਅੱਤਵਾਦੀ ਹੈ ਉਹ ਪੈਦਾ ਕਰ ਰਹੇ ਨੇ, ਮਾਹੌਲ ਖਰਾਬ ਕਰ ਰਹੇ ਨੇ, ਬੋਰਡ ਲਾ ਕੇ ਅਸੀਂ ਜਾਵਾਂਗੇ ਆਂਹਦੇ ਰੋਕ ਲਓ ਸਾਨੂੰ।
ਉਹਦਾ ਮੁਰਦਾ ਬੋਲੂ ਖੱਫਣ ਫਾੜੂ ਵਾਲੀ ਗੱਲ ਆ ਯਾਰ, ਉਹ ਤਾਂ ਗੱਲ ਹੀ ਆਪਾਂ ਕੀ ਕਰਨੀ ਆ।
ਹੂੰ
ਉਹਨੇ ਫਿਰ ਆ ਜਾ ਵੜ ਜਾ, ਉਡੀਕੀ ਜਾਂਦੇ ਆ।
ਹੂੰ
ਉਹ ਤਾਂ ਉਹਦਾ ਲਾਈ ਬੈਠਾ ਤੇਲ ਖੁੰਡਿਆਂ ਨੂੰ, ਵੜਨਾ ਫਿਰ ਕਹਿ ਤਾਂ ਦਿੰਨਾ ਵੀ ਮੈਂ ਵੜ ਜੂੰਗਾ, ਆ ਜਾ, ਵੜਦਾ ਹੈ ਨਹੀਂ।
ਹੂੰ
ਬੈਠਾ ਕਮ ਕਮਰੇ ਦੇ ਵਿੱਚ ਉੱਥੇ ਬੁਲਾ ਕੇ ਦੋ ਆਪਣੇ ਕੈਮਰਿਆਂ ਵਾਲੇ ਪੱਤਰਕਾਰ ਤੇ ਬਿਆਨ ਦਾਗ ਦਿੰਦਾ, ਆ ਜਾ ਵੜ, ਕਿਹੜੇ ਪਿੰਡ 'ਚ ਵੜਦਾ?
ਹੂੰ
ਜੇ ਵੜਿਆ ਕਿਸੇ ਪਿੰਡ 'ਚ ਲੁਕ ਛਿਪ ਕੇ ਕਿਤੇ ਰਾਤ ਬਰਾਤ ਕਿਸੇ ਦੇ ਘਰੇ ਆ ਜਾਏਗਾ ਫੋਰਸਾਂ ਫਾਰਸਾਂ ਲਾ ਕੇ।
ਪਰ ਮੈਂ ਜਿੱਥੇ ਵੀ ਸਾਡੇ ਕਿਸਾਨ, ਸਾਡਾ ਫਰਜ਼ ਨਹੀਂ ਬਣਦਾ ਬਾਈ ਇਹਨਾਂ ਮਰੀਆਂ ਜ਼ਮੀਰਾਂ ਵਾਲਿਆਂ ਨੂੰ, ਇਹਨਾਂ ਦਲਾਲਾਂ ਨੂੰ ਇਹ ਪੁੱਛੋ, ਗਰੇਵਾਲ ਵਰਗਿਆਂ ਨੂੰ, ਕਿ ਗੱਲ ਸੁਣੋ, ਜਿੱਥੇ ਸਾਡੇ ਉੱਥੇ ਗੋਲੀਆਂ ਮਾਰ ਮਾਰ ਕੇ ਮੁੰਡੇ ਮਾਰਤੇ BJP ਵਾਲਿਆਂ ਨੇ, ਸਾਡੇ ਕਿੰਨੇ ਬੰਦੇ ਜ਼ਖਮੀ ਕਰਤੇ, ਕਿੰਨਾ ਨੁਕਸਾਨ ਕੀਤਾ ਸਾਡਾ, ਸ਼ਰੇਆਮ ਸਿੱਧੀਆਂ ਗੋਲੀਆਂ ਮਾਰੀਆਂ ਬਾਰਾਂ ਬੋਰ ਬੱਤੀ ਬੋਰ ਦੀਆਂ। ਸੋ ਮਰੀ ਜ਼ਮੀਰ ਵਾਲੇ ਉੱਥੇ ਤੁਹਾਨੂੰ ਉੱਥੇ ਨਹੀਂ ਤੁਹਾਡੀ ਅਣਖ ਜਾਗੀ ਮਾੜੀ ਮੋਟੀ? ਅਸਲ ਦੇ ਵਿੱਚ ਨਾ ਸਾਡੀ ਸਾਡਾ ਦੁਖਾਂਤ ਹੀ ਇਹ ਰਿਹਾ ਕਿ ਸਾਨੂੰ ਸਾਡੇ ਗਦਾਰਾਂ ਨੇ ਮਾਰਿਆ, ਸਾਡੇ 'ਚ ਹੀ ਪੈਦਾ ਹੁੰਦੇ ਨੇ। ਹੁਣ ਵੀ ਸਿਰ ਤੇ ਪੱਗਾਂ ਨੇ, ਮੂੰਹ ਤੇ ਦਾੜੇ ਆ, ਗਲਾਂ 'ਚ ਕਈਆਂ ਦੇ ਗਾਤਰੇ ਵੀ ਹੈਗੇ ਆ ਤੇ ਥੱਲੇ ਖਾਕੀ ਨਿੱਕਰ ਪਾਈ ਫਿਰਦੇ ਆ, ਉਹ ਬਹੁਤ ਨੇ।
ਖਾਕੀ ਤੇ ਤਾਂ ਉਹਦਾ ਮਾਣ ਕਰਦੇ ਹਾਂ ਅਸੀਂ।
ਹਾਂ।
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਟਾਈਮ ਦੇ।